ਔਰਗੰਜਾ ਸੂਟ ਆ ਜੀ 1000 ਰੁਪਏ ਦੀ ਰੇਂਜ 'ਚ। ਪਹਿਲਾਂ ਅਸੀਂ ਇਹ 15-1500 ਦੇ ਵੇਚੇ ਨੇ, ਹੁਣ ਸੇਲ ਲਾਈ ਹੋਈ ਆ 1000 ਰੁਪਏ ਰੇਟ।
ਠੀਕ ਆ ਜੀ। ਲਓ ਜੀ, 1000 ਰੁਪਏ ਦਾ ਨਾ ਖੀਨ।
ਤੇ 2000 ਵਾਲਾ ਸੂਟ 1250 ਰੁਪਏ ਦਾ।
ਇਹ 2000 ਵਾਲਾ ਸੂਟ ਆ ਜੀ, 1250 ਦਾ ਸੂਟ, ਖੀਨ ਖਾਬ।
ਲਓ ਜੀ, ਸਾਡੇ ਖੀਨ ਖਾਬ ਦਾ ਜੀ। ਇਹ ਕਿਹੜਾ ਕਢਾਈ ਵਾਲਾ ਜੀ?
ਹਾਂਜੀ, ਕਢਾਈ ਹੈਂਡ ਵਰਕ ਹੋਇਆ ਹੋਊਗਾ ਜੀ।
ਠੀਕ ਆ, ਠੀਕ ਆ ਜੀ।
ਸਲਵਾਰ ਤੇ ਵਰਕ, ਚੁੰਨੀ ਚਨੂਨ ਦੀ।
ਹਾਂਜੀ,
ਆਪਣੇ ਕੋਲ ਪੈਂਟਾਂ ਸ਼ਰਟਾਂ ਦੀ ਬਹੁਤ ਵੈਰਾਈਟੀ ਹੈ, ਓਨਲੀ 100 ਰੁਪਏ ਹੀ।
ਠੀਕ ਆ ਜੀ।
ਲੈਣ ਦੇਣ ਨੂੰ ਆਪਣੇ ਕੋਲੇ 100, 150, 200, 250।
ਹਾਂਜੀ,
ਬੇਨਤੀ ਹੈ, ਆਉਣ ਵਾਲਿਆਂ ਦਾ ਖੁੱਲ੍ਹਾ ਸਵਾਗਤ ਕੀਤਾ ਜਾਊਗਾ। ਬੱਚਿਆਂ ਨੂੰ ਗੋਲੀਆਂ ਟੌਫੀਆਂ ਵੰਡੀਆਂ ਜਾਣਗੀਆਂ ਈਦ ਦੀ ਖੁਸ਼ੀ ਤੇ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮਲੇਰਕੋਟਲੇ। ਅੱਜ ਤੁਹਾਨੂੰ ਸ਼ਹਿਰ ਮਲੇਰਕੋਟਲੇ ਬਹੁਤ ਹੀ ਸਸਤੇ ਇੱਕ ਸੂਟਾਂ ਦੀ ਦੁਕਾਨ ਦੇ ਉੱਤੇ ਲੈ ਕੇ ਚੱਲਦੇ ਹਾਂ ਤੇ ਸਾਰੀ ਤੁਹਾਨੂੰ ਇਹਨਾਂ ਦੇ ਆਪਾਂ ਕਲੈਕਸ਼ਨ ਦਿਖਾਵਾਂਗੇ, ਪ੍ਰੋਪਰ ਤੁਹਾਨੂੰ ਐਡਰੈਸ ਦੱਸਾਂਗੇ, ਪ੍ਰੋਪਰ ਤੁਹਾਨੂੰ ਨੰਬਰ ਦੇਵਾਂਗੇ। ਸੋ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਸੋ ਵੀਡੀਓ ਨੂੰ ਐਂਡ ਤੱਕ ਬਣੇ ਰਹੋ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਆਜੋ ਅੱਜ ਤੁਹਾਨੂੰ ਦਿਖਾਉਂਦੇ ਹਾਂ ਬਹੁਤ ਹੀ ਸੋਹਣੇ ਸੋਹਣੇ ਸੂਟ ਸ਼ਹਿਰ ਮਲੇਰਕੋਟਲੇ ਦੇ। ਇਹਨਾਂ ਦੇ ਸੂਟਾਂ ਦੀ ਮੈਨੂਫੈਕਚਰਿੰਗ ਸਾਰੀ ਆਪਣੀ ਹੈ, ਤੁਸੀਂ ਦੇਖ ਸਕਦੇ ਹੋ ਨਾ। ਬਾਕੀ ਤੁਹਾਨੂੰ ਸ਼ਾਪ ਤੇ ਆਪਾਂ ਲੈ ਕੇ ਚੱਲਦੇ ਹਾਂ, ਪ੍ਰੋਪਰ ਤੁਹਾਨੂੰ ਐਡਰੈਸ ਦੱਸਦੇ ਹਾਂ। ਆਜੋ। ਲਓ ਜੀ, ਚੱਲਦੇ ਹਾਂ ਹੁਣ ਆਪਾਂ ਸ਼ਾਪ ਤੇ। ਤੇ ਸਾਹਮਣੇ ਆ ਗਿਆ ਆਪਣੇ ਦਿੱਲੀ ਗੇਟ ਤੇ ਬੱਸ ਸਟੈਂਡ ਤੋਂ ਤੁਸੀਂ ਦਿੱਲੀ ਗੇਟ ਆਉਣਾ ਤੇ ਬਿਲਕੁਲ ਤੁਸੀਂ ਜਿਵੇਂ ਤੁਹਾਨੂੰ ਮੈਂ ਐਡਰੈਸ ਦੱਸੂੰਗਾ ਐਵੇਂ ਤੁਸੀਂ ਸ਼ਾਪ ਤੇ ਬਹੁਤ ਸੌਖੇ ਤਰੀਕੇ ਨਾਲ ਪਹੁੰਚ ਸਕਦੇ ਹੋ। ਤੇ ਅੱਜ ਆਪਾਂ ਤੁਹਾਨੂੰ ਬਿਲਕੁਲ ਸਸਤੇ ਰੇਟਾਂ ਤੇ ਸੋਹਣੇ ਸੋਹਣੇ ਸੂਟ ਦਿਖਾਉਣੇ ਆ ਮਲੇਰਕੋਟਲੇ ਸ਼ਹਿਰ ਦੇ। ਤੇ ਦਿੱਲੀ ਗੇਟ ਤੋਂ ਬਿਲਕੁਲ ਤੁਸੀਂ ਸਿੱਧਾ ਜਾਣਾ, ਸਿੱਧਾ ਬਿਲਕੁਲ ਜਾਈ ਜਾਣਾ। ਬਾਕੀ ਤੁਹਾਨੂੰ ਪ੍ਰੋਪਰ ਐਡਰੈਸ ਸਮਝ ਗਏ ਹੋਵੋਗੇ। ਬਾਕੀ ਜੇ ਫੇਰ ਵੀ ਕੋਈ ਦਿੱਕਤ ਆਈ, ਸਕਰੀਨ 'ਤੇ ਨੰਬਰ ਚੱਲਦਾ, ਤੁਸੀਂ ਕਾਲ ਕਰ ਲਿਓ। ਤੇ ਬਿਲਕੁਲ ਸਿੱਧੇ ਜਾਣਾ। ਅੱਜ ਤੁਹਾਨੂੰ ਬਹੁਤ ਹੀ ਸੋਹਣੇ ਸੋਹਣੇ ਸੂਟ ਆਪਾਂ ਸ਼ਹਿਰ ਮਲੇਰਕੋਟਲੇ ਦੇ ਦਿਖਾਉਣੇ ਆ। ਤੇ ਅੱਗੇ ਸਰਕਾਰੀ ਡਾਕਖਾਨਾ ਆਊਗਾ, ਉਹ ਤੋਂ ਵੀ ਬਿਲਕੁਲ ਸਿੱਧੇ ਜਾਣਾ। ਤੁਸੀਂ ਸਰਕਾਰੀ ਡਾਕਖਾਨੇ ਦੀ ਨਿਸ਼ਾਨੀ ਮੰਨ ਕੇ ਬਹੁਤ ਹੀ ਸੌਖੇ ਤਰੀਕੇ ਨਾਲ ਜਿਹੜਾ ਸ਼ੌਪ 'ਤੇ ਪਹੁੰਚ ਸਕਦੇ ਹੋ। ਲਓ ਜੀ, ਆਪਾਂ ਚੱਲਦੇ ਹਾਂ ਸ਼ੌਪ 'ਤੇ, ਬਸ ਪਹੁੰਚਣ ਵਾਲਾ, ਥੋੜ੍ਹੀ ਦੂਰ ਸ਼ੌਪ ਰਹਿ ਗਈ ਆ। ਬਾਕੀ ਤੁਸੀਂ ਐਡਰੈਸ ਤੇ ਆਹ ਡਾਕਖਾਨੇ ਤੁਸੀਂ ਨਿਸ਼ਾਨੀ ਮੰਨ ਲਿਓ।
ਪ੍ਰੋਪਰ।
ਲਓ ਜੀ, ਆਹ ਡਾਕਖਾਨੇ ਨਿਸ਼ਾਨੀ ਮੰਨ ਕੇ ਬਿਲਕੁਲ ਡਾਕਖਾਨੇ ਥੋੜ੍ਹੀ ਦੂਰ ਜਾ ਕੇ ਤੁਸੀਂ ਮੁੜ ਜਾਣਾ ਫਿਰ। ਲਓ ਜੀ, ਆਹ ਜਿਹੜੀ ਤੁਸੀਂ ਗਲੀ ਮੁੜਨਾ ਤੇ ਇੱਥੋਂ ਮੁੜਨਾ ਤੁਸੀਂ, ਠੀਕ ਆ ਜੀ। ਲਓ ਜੀ, ਆਹ ਮੁੜ ਗਏ ਆਪਾਂ।
ਲਓ ਜੀ, ਐਡਰੈਸ ਤੁਸੀਂ ਪ੍ਰੋਪਰ ਸਮਝ ਗਏ ਹੋਵੋਗੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਬਾਕੀ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ। ਬਾਕੀ ਮਲੇਰਕੋਟਲਾ ਦਾ ਕਮੈਂਟ ਜਰੂਰ ਕਰਿਓ। ਤੇ ਦਿਖਾਉਂਦੇ ਹਾਂ ਤੁਹਾਨੂੰ ਸਾਰੀ ਅੱਜ ਆਪਾਂ ਸੋਹਣੀ ਸੋਹਣੀ ਕਲੈਕਸ਼ਨ ਸ਼ਹਿਰ ਮਲੇਰਕੋਟਲੇ ਲਈ। ਲਓ ਜੀ, ਆਪਾਂ ਸ਼ੌਪ ਤੇ ਬਸ ਪਹੁੰਚ ਚੁੱਕੇ ਹਾਂ ਅੱਜ।
ਲਓ ਜੀ, ਪਹੁੰਚ ਗਏ ਆਪਾਂ ਸ਼ੌਪ ਤੇ, ਸਾਗਰ ਸੂਟ ਸ਼ੌਪ, ਤੇਲੀਆ ਵਾਲੇ ਬਾਜ਼ਾਰ, ਨੇੜੇ ਗੋਪਾਲ ਭਵਨ ਮੰਦਿਰ ਮਲੇਰਕੋਟਲਾ। ਤੇ ਆਹ ਪ੍ਰੋਪਰ ਸ਼ੌਪ ਆ, ਨਾਮੇ ਦੀ ਹੱਟੀ। ਤੇ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਸਾਰੀ ਅੱਜ ਆਪਾਂ ਇਹਨਾਂ ਦੀ ਕਲੈਕਸ਼ਨ ਤੇ ਸੋਹਣੇ ਸੋਹਣੇ ਤੁਹਾਨੂੰ ਸੂਟ ਅੱਜ ਆਪਾਂ ਸਾਰੇ ਦਿਖਾਵਾਂਗੇ ਸ਼ਹਿਰ ਮਲੇਰਕੋਟਲੇ ਦੇ। ਤੇ ਅੱਜ ਤੁਹਾਨੂੰ ਸਾਰੀ ਆਪਾਂ ਇਹਨਾਂ ਦੀ ਕਲੈਕਸ਼ਨ ਦਿਖਾਵਾਂਗੇ।
ਹਾਂਜੀ ਵੀਰ ਜੀ, ਸਵਾਗਤ ਹੈ ਤੁਹਾਡਾ ਸਾਰੇ ਦਾ ਦੁਕਾਨ ਤੇ, ਸ਼ੌਪ ਤੇ।
ਹਾਂਜੀ ਹਾਂਜੀ
ਆਪਣੇ ਕੋਲੇ ਘੱਟ ਰੇਟਾਂ ਤੇ ਜੈਨੂਅਨ ਸੂਟ ਮਿਲਣਗੇ।
ਹਾਂਜੀ,
ਜਿਵੇਂ ਆਪਣੇ ਕੋਲ ਘੱਟ ਰੇਟਾਂ ਤੇ 150, 200 ਦੀ ਰੇਂਜ ਦੇ ਵਿੱਚ, 350 ਦੀ ਰੇਂਜ ਦੇ ਵਿੱਚ, 400 ਦੀ ਰੇਂਜ ਦੇ ਵਿੱਚ ਤੋਂ ਸਟਾਰਟਿੰਗ ਹੋ ਜਾਂਦੇ ਹੈਗੇ ਜੀ।
ਠੀਕ ਆ, ਠੀਕ ਠੀਕ ਆ ਜੀ।
ਬਾਕੀ ਉਹਦੇ ਵਿੱਚ ਪੀਸ ਮਿਲਣਗੇ।
ਹਾਂਜੀ, ਅੱਛਾ, 200 ਦਾ ਆ ਗਿਆ ਜੀ।
ਆਹ ਪੀਸ ਦਿਖਾ, ਇਹ 200 ਦਾ ਰੇਟ ਆ
ਹਾਂ ਜੀ, ਠੀਕ ਆ ਜੀ।
ਇਹ 'ਚ
ਸਾਰੇ ਪ੍ਰਿੰਟ ਨੇ,
ਸਾਰੇ।
ਦੇਖੋ ਡਿਜ਼ਾਈਨ ਦੇਖੋ ਕਿੰਨੇ ਕਿੰਨੇ ਪੈਣ।
ਓਕੇ ਓਕੇ, ਇਹ
ਕਲਰ ਵਾਧੂ ਮਿਲ ਜਾਣਗੇ।
ਇਹ 'ਚ ਤੁਹਾਨੂੰ ਕਲਰ ਕੁਆਲਿਟੀ ਸਾਰੀ ਮਿਲੂਗੀ ਜੀ।
ਠੀਕ ਆ ਜੀ। ਇਹ ਪ੍ਰਿੰਟ ਵਾਲੇ ਆ ਗਏ ਜੀ।
ਹਾਂਜੀ, ਪ੍ਰਿੰਟ ਵਾਲੇ।
ਹਾਂਜੀ, ਪ੍ਰਿੰਟ
ਠੀਕ ਆ, ਠੀਕ ਆ ਜੀ।
ਲਓ ਜੀ, ਆਹ 200 ਰੁਪਏ ਦਾ ਤੁਹਾਨੂੰ ਪ੍ਰਿੰਟ ਮਿਲ ਜੂਗਾ ਤੇ ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਵੀ ਬਹੁਤ ਮਿਲ ਜੂਗੀ, ਜਿੰਨੀ ਤੁਸੀਂ ਮਰਜ਼ੀ ਲੈ ਸਕਦੇ ਹੋ ਨਾ।
ਇੱਕ ਆਹ ਲੀਜੀ ਵੀ ਜੀ ਮਿਲ ਜੇਗੀ, ਪ੍ਰਿੰਟ ਵਧੀਆ ਸੂਟ ਮਿਲ ਜੇਗਾ, ਸਾਰਾ
ਇੱਕ ਆ ਜੀ ਲੀਜੀ ਵੀ ਜੀ ਮਿਲੇਗੀ ਪ੍ਰਿੰਟ ਸੂਟ।
ਓਕੇ ਓਕੇ
ਆਲ ਓਵਰ ਸੂਟ ਹੋਏਗਾ।
ਇੱਕ ਆ ਕੈਂਬਰਿਕ ਮਿਲੇਗੀ।
ਓਕੇ ਓਕੇ, ਆਹ ਕੈਂਬਰਿਕ ਆ ਗਈਆਂ ਜੀ।
ਇਹ ਕੈਂਬਰਿਕ ਆ ਗਈ ਜੀ, ਕੀ 350 ਦੇ ਰੇਟ ਦੇ ਵਿੱਚ ਜੀ।
ਇਹ 350।
ਇਹਦੇ ਵਿੱਚ ਵੀ ਕਲਰ ਮਿਲ ਜਾਣਗੇ ਤੁਹਾਨੂੰ, ਡਿਜ਼ਾਈਨ ਕਲਰ ਸਾਰੇ ਮਿਲਣਗੇ ਜੀ।
ਠੀਕ ਆ ਜੀ। ਓਕੇ ਓਕੇ ਓਕੇ,
ਇੱਕ ਆਪਣੇ ਕੋਲੇ ਆ ਗਿਆ 350 ਦਾ ਸੂਟ ਜੀ।
ਠੀਕ ਹੈ ਜੀ, 350 ਦਾ। ਇਹ 'ਚ ਵੀ ਕਲਰ ਆਪਸ਼ਨ ਬਹੁਤ ਆ ਨਾ ਜੀ, ਡਿਜ਼ਾਈਨ ਵੀ ਬਹੁਤ ਨੇ, ਕਲਰ ਆਪਸ਼ਨ ਵੀ ਬਹੁਤ ਆ।
ਹਾਂਜੀ ਹਾਂਜੀ, ਕਲਰ ਆਪਸ਼ਨ। ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਆ ਜੀ।
ਆ ਵੀ 350 ਰੁਪਏ ਚ ਡਿਜ਼ਾਈਨ
ਜਿਵੇਂ ਆਪਣੇ ਕੋਲੇ ਆ ਆ ਗਿਆ, ਇਹ ਵੀ 350 ਦੀ ਰੇਟ ਦੇ ਵਿੱਚ ਆ ਜੀ।
ਹਾਂਜੀ, ਠੀਕ ਆ ਜੀ।
ਕਲਰ ਬਹੁਤ ਸੋਹਣਾ ਹੋਇਆ।
ਕਲਰ ਇਹਦੇ ਵਿੱਚ ਵੀ ਬਹੁਤ ਸੋਹਣੇ ਨੇਗੇ ਹਰ ਸਮੇਂ ਆਪਣੇ ਕੋਲੇ।
ਹਾਂਜੀ ਹਾਂਜੀ,
ਸਿਮਰ ਕੈਮਰੇ
ਇੱਕ ਆਪਣੇ ਕੋਲੇ ਆ ਗਈ ਜੀ ਸਿਮਰ ਕੈਮਰਿਕ।
ਓਕੇ ਜੀ।
450।
ਆਹ ਦੇਖੋ, 450 ਰੇਟ ਆ ਜੀ ਇਹਦਾ।
ਓਕੇ,
ਇੱਕ ਆ ਦੇਖੋ,
ਲਓ ਜੀ।
ਦੇਖੋ ਜੀ,
ਇੱਕ ਓਡੀ ਦਿਖਾ ਦੇ 450 ਦੀ, ਇੱਕ ਟੈਕਸੀ।
ਲਓ ਜੀ, ਆਹ 450।
ਇੱਕ ਹੀ ਟੈਕਸ ਦੀ ਹੋਗੀ।
ਆ ਜੀ ਆ ਗਈ ਏਕੇ ਟੈਕਸ ਦੀ ਓਡੀ।
ਹਾਂਜੀ,
ਦੇਖੋ, ਇਹਦੇ ਵਿੱਚ ਵੀ ਤੁਹਾਨੂੰ ਕਲਰ ਆਪਸ਼ਨ ਮਿਲਣਗੇ ਜੀ।
ਠੀਕ ਆ ਜੀ।
ਰੇਟ 450 ਰੁਪਏ ਜੀ।
ਲਓ ਵੀ, ਠੀਕ ਆ ਜੀ, 450 ਰੁਪਏ।
ਦੱਸਤਾ।
ਲਓ ਜੀ।
ਆ ਆਪਣੇ ਕੋਲੇ ਆ ਗਿਆ ਸੋਫੀਆ ਜੀ ਸੂਟ, ਕਾਟਨ ਦੁਪੱਟਾ।
ਹਾਂਜੀ,
ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਮਿਲੂਗੀ ਜੀ, ਸਾਰੀ ਡਿਜ਼ਾਈਨ ਮਿਲਣਗੇ ਜੀ।
ਡਿਜ਼ਾਈਨ ਦੇਖੋ ਕਿੰਨਾ
ਦੇਖੋ ਦੁਪੱਟਾ
ਓਕੇ ਜੀ।
ਬੜਾ ਦੁਪੱਟਾ, ਪਾਕਿਸਤਾਨੀ ਦੁਪੱਟਾ,
ਬੜਾ ਖੁੱਲਾ ਡੁੱਲਾ ਦੁਪੱਟਾ ਜੀ, 2.5 ਮੀਟਰ ਪਾਕਿਸਤਾਨੀ ਦੁਪੱਟਾ ਆ ਜਾਂਦਾ ਜੀ ਇਹ।
ਲਓ ਵੀ, ਦੁਪੱਟਾ ਵੀ ਪੂਰਾ ਖੁੱਲ੍ਹਾ, ਪਾਕਿਸਤਾਨੀ ਦੁਪੱਟਾ ਖੁੱਲ੍ਹਾ ਪੂਰਾ ਐਨ।
ਇਹਦੇ ਵਿੱਚ ਜੀ ਕਲਰ ਦੇਖੋ,
ਹਾਂਜੀ, ਇਹਦੇ ਵਿੱਚ ਵੀ ਤੁਹਾਨੂੰ ਕਲਰ ਆਪਸ਼ਨ ਬਹੁਤ ਮਿਲ ਜੂਗੀ ਹੈ ਨਾ, ਤੁਸੀਂ ਦੇਖ ਸਕਦੇ ਹੋ। ਬਾਕੀ ਤੁਸੀਂ ਸ਼ੌਪ 'ਤੇ ਵਿਜ਼ਿਟ ਕਰਿਓ।
ਅਜੇ 12 ਕਲਰ ਜੀ, ਦੇਖੋ ਜੀ।
ਠੀਕ ਆ ਜੀ, ਇਹ 'ਚ 12 ਕਲਰ ਮਿਲ ਜਾਣਗੇ ਤੁਹਾਨੂੰ।
ਇਹਦੇ ਵਿੱਚ 12 ਕਲਰ।
ਓਕੇ ਜੀ।
ਇੱਕ ਆ ਪਿਓਰ ਚੁੰਨੀ ਵਾਲਾ ਹੈਗਾ ਜੀ।
ਇੱਕ ਆ ਜੀ ਪਿਓਰ ਦੁਪੱਟਾ ਆ ਗਿਆ,
ਓਕੇ ਜੀ।
ਆਰੀ ਵਰਕ,
ਆਰੀ ਵਰਕ ਕਢਾਈ ਆ ਜੀ, ਕੈਂਬਰਿਕ
ਸਾਰਾ ਆਰੀ ਵਰਕ ਤੇ ਕਢਾਈ ਆਏਗੀ।
ਨਾਲ ਦੱਸਦੇ ਆ
ਠੀਕ ਆ ਜੀ, ਇਹ ਆਰੀ ਵਰਕ 'ਚ ਆ ਗਿਆ ਜੀ।
600
ਹਾਂਜੀ, ਸਾਰਾ
ਠੀਕ,
ਰੁਪਏ।
ਆਰੀ ਵਰਕ ਆਏਗਾ, ਓਨਲੀ 600 ਰੁਪਏ ਜੀ।
ਓਕੇ ਓਕੇ। ਲਓ ਜੀ,
ਆ ਵੀ ਖੋਲ ਲੈ,
ਔਰ
600 ਰੁਪਏ ਦਾ ਤੁਹਾਨੂੰ ਆਰੀ ਵਰਕ ਦਾ ਪਿਓਰ ਦੁਪੱਟਾ ਨਾਲ।
ਪਿਓਰ ਦੁਪੱਟਾ ਨਾਲ 2.5 ਮੀਟਰ ਦਾ ਦੁਪੱਟਾ ਹੋਏਗਾ ਜੀ,
ਆ ਦੇਖੋ,
ਆ ਵੀ ਖੋਲ ਲੈ ਪਿਓਰ ਦੁਪੱਟਾ।
ਠੀਕ ਆ ਜੀ।
ਪੂਰਾ ਪ੍ਰਿੰਟਡ ਦੁਪੱਟਾ ਹੋਏਗਾ,
ਆ ਦੇਖੋ ਜੀ,
ਲਓ ਵੀ, ਦੁਪੱਟਾ ਵੀ ਪੂਰਾ ਖੁੱਲ੍ਹਾ ਹੈ ਨਾ।
ਸਾਰਾ ਖੁੱਲ੍ਹਾ ਡੁੱਲਾ। ਇਹਨਾਂ ਵਿੱਚ ਵੀ ਤੁਹਾਨੂੰ ਕਲਰ ਆਪਸ਼ਨ ਬਥੇਰੇ ਮਿਲ ਜਾਣਗੇ ਜੀ।
ਹਾਂਜੀ,
ਆਏਗਾ ਮੇਰਾ ਪਿਓਰ ਦੁਪੱਟਾ।
ਆਹ ਦੇਖੋ, ਫਰੰਟ ਵੀ ਆਏਗਾ ਜੀ, ਬਾਜੂ ਵੀ ਆਏਗੀ ਇਹਦੀ, ਬੈਕ ਵੀ ਆਏਗੀ।
ਲਓ ਵੀ, ਆਹ ਆ ਗਿਆ। ਠੀਕ ਆ ਜੀ।
ਨਾਲ ਪਲੇਨ ਬੋਟਮ ਹੋਏਗਾ ਜੀ,
ਓਕੇ ਜੀ।
ਨਾਲ ਕੋਟਨ ਦਾ 2.5 ਮੀਟਰ ਦਾ ਪਾਕਿਸਤਾਨੀ ਦੁਪੱਟਾ ਆਏਗਾ ਜੀ।
ਓਕੇ ਓਕੇ, ਲਓ ਜੀ,
ਇੱਕ ਆਲ
ਇੱਕ ਆ ਗਿਆ ਜੀ ਆਰੀ ਵਰਕ ਕਢਾਈ,
ਇਹਦਾ ਕੀ ਰੇਟ ਰਹਿ ਜੂ ਜੀ? ਹਾਂਜੀ,
ਇਹ ਪਿਓਰ ਦੁਪੱਟੇ ਨਾਲ
ਪਿਓਰ ਦੁਪੱਟੇ ਨਾਲ ਆ ਜੀ ਇਹ ਵੀ, ਬਾਟਮ ਪਲੇਨ,
ਓਕੇ ਜੀ। ਇਹਦਾ ਕੀ ਪ੍ਰਾਈਜ਼ ਹੈ ਜੀ?
600 ਰੁਪਏ।
600 ਰੁਪਈਆ ਜੀ।
600 ਰੁਪਏ।
ਓਨਲੀ 600 ਰੁਪਏ ਜੀ।
ਇੱਕ ਆ ਮਸ਼ੀਨ ਵਾਲਾ 500 ਰੁਪਏ
ਠੀਕ ਆ ਜੀ।
ਆ ਲਓ ਜੀ
ਦਾ ਆਲ ਓਵਰ ਸੂਟ, ਮਸ਼ੀਨ ਵਾਲਾ ਦੁਪੱਟਾ।
ਲਓ ਜੀ, ਤੁਹਾਨੂੰ 600 ਰੁਪਏ ਦੇ ਵਿੱਚ ਆਹ ਵੈਰਾਈਟੀ ਮਿਲ ਜੂਗੀ, ਇੱਦਾਂ ਦੇ ਸੂਟ
ਖੱਟ
ਦਾ ਪ੍ਰਿੰਟ ਮਸਲੀਨ ਚ ਸੂਟ ਆਏਗਾ, ਸੇਮ ਇਹਦੇ ਨਾਲ ਦਾ ਹੀ ਦੁਪੱਟਾ ਆਏਗਾ ਜੀ 2.5 ਮੀਟਰ ਦਾ, ਓਨਲੀ 500 ਰੁਪਏ ਰੇਂਜ 'ਚ ਜੀ।
ਮਿਲ ਜਾਣ। ਠੀਕ ਆ ਜੀ। ਇਹ ਕਿਹੜਾ ਪ੍ਰਿੰਟ ਮਸਲੀਨ ਜੀ?
ਮਸਲੀਨ ਜੀ, ਮਸਲੀਨ।
ਮਸਲੀਨ ਪ੍ਰਿੰਟ,
ਠੀਕ ਆ, ਠੀਕ ਆ। ਤੇ ਆਹ ਦੁਪੱਟਾ ਆ ਗਿਆ ਨਾਲ ਇਹਦੇ।
ਇਹਦੇ ਵਿੱਚ ਜੀ ਕਲਰ ਮਿਲ ਜਾਣਗੇ, ਦੇਖੋ
ਆ ਵਿੱਚ
ਹਾਂਜੀ, ਲਓ ਵੀ,
ਵੈਰਾਈਟੀ।
ਇੱਕ ਆੜਿਆ ਮਿਲੇਗਾ ਦੇਖੋ।
ਬਾਕੀ ਆਪਸ਼ਨ ਬਹੁਤ ਆ ਨਾ, ਆਪਾਂ ਵੀਡੀਓ 'ਚ ਇੰਨੇ ਦਿਖਾ ਵੀ ਨਹੀਂ ਸਕਦੇ।
ਕਢਾਈ ਵਗੈਰਾ ਵੀ ਮਿਲ ਜੇਗੀ ਆਪਣੇ ਕੋਲੇ,
ਹਾਂ ਜੀ, ਹਾਂ।
ਹਾਂਜੀ, ਆਪਾਂ ਹੁਣ ਚਲੋ ਉਧਰ ਚੱਲਦੇ ਹਾਂ, ਕਢਾਈ ਦਿਖਾਉਂਦੇ ਆ ਜੀ ਤੁਹਾਨੂੰ 1000 ਰੁਪਏ ਦੀ
250 ਤੋਂ ਸਟਾਰਟਿੰਗ।
ਹਾਂਜੀ,
ਰੇਂਜ 'ਚ।
ਹਾਂਜੀ, 1000 ਰੁਪਏ ਥੋੜੇ ਔਰ ਗੁੰਜਾ ਸ਼ਿਫਨ।
ਲਓ ਜੀ।
ਔਰਗੰਜਾ ਸੂਟ ਆ ਜੀ 1000 ਰੁਪਏ ਦੀ ਰੇਂਜ 'ਚ। ਪਹਿਲਾਂ ਅਸੀਂ ਇਹ 1500-1500 ਦੇ ਵੇਚੇ ਨੇ, ਹੁਣ ਸੇਲ ਲਾਈ ਹੋਈ ਆ 1000 ਰੁਪਏ ਰੇਟ।
ਠੀਕ ਆ ਜੀ। ਲਓ ਜੀ, 1000 ਰੁਪਏ ਦਾ।
ਇੱਕ ਆ ਕ੍ਰਸ਼,
ਆ ਜੀ ਕਰਸ਼ ਆ ਗਿਆ।
ਠੀਕ ਆ ਜੀ।
ਕ੍ਰਸ਼ ਫੈਬਰਿਕ,
ਆ ਲਓ ਜੀ, ਸਾਰੇ 1000 ਰੁਪਏ ਦੀ ਰੇਂਜ 'ਚ ਜੀ।
ਲਓ ਜੀ, ਇਹ ਵੀ 1000 ਦਾ ਜੀ।
ਹਾਂਜੀ, 1000 ਦਾ।
ਇਹ ਆਪਣੀ ਮੈਨੀ
ਠੀਕ ਆ ਜੀ।
ਆਪਣੀ ਕੰਪਿਊਟਰ ਕਢਾਈ ਹੈ, 5 ਮੀਟਰ ਦਾ ਸੂਟ ਹੈ ਜੀ,
ਆਪਣੀ ਕਢਾਈ ਹੈ ਜੀ।
ਠੀਕ ਆ ਜੀ।
2.5 ਮੀਟਰ ਦਾ ਦੁਪੱਟਾ,
ਆਪਾਂ ਹੈਂਡ ਵਰਕ,
2.5 ਮੀਟਰ ਦਾ ਦੁਪੱਟਾ ਮਿਲੂਗਾ ਜੀ, ਹੈਂਡ ਵਰਕ ਸਾਰਾ ਕੁਝ ਮਿਲੂਗਾ ਜੀ।
ਬਾਜੂ ਵਰਕ ਹੈ,
ਲਓ ਜੀ।
ਆ ਜਿਵੇਂ ਹੈਂਡ ਵਰਕ ਆ ਗਿਆ ਜੀ, ਆ ਬਾਜੂ ਵਰਕ ਵੀ
ਇਹਦਾ ਬਾਜੂ ਵਰਕ ਵੀ ਹੈ ਜੀ।
ਓਕੇ ਓਕੇ, ਆਹ ਬਾਜੂ ਵੀ ਆ ਗਿਆ ਜੀ।
ਆਊਗਾ ਜੀ। 1000 ਰੁਪਏ ਦੀ ਰੇਟ ਦੇ ਵਿੱਚ ਮਿਲੂਗਾ ਜੀ ਤੁਹਾਨੂੰ ਪੀਸ।
ਤੇ ਵੀ ਹੈਂਡ ਵਰਕ, ਬਾਜੂ ਵਰਕ ਤੇ ਵੀ ਹੈਂਡ ਵਰਕ,
ਠੀਕ ਹੈ।
ਆਹ ਦੁਪੱਟਾ 2.5 ਮੀਟਰ ਦਾ ਜੀ।
ਠੀਕ ਆ, ਦੁਪੱਟਾ।
ਦੁਪੱਟਾ ਆਊਗਾ ਜੀ 2.5 ਮੀਟਰ। ਦੇਖੋ,
ਲਓ ਜੀ।
ਬਾਜੂ ਵਰਕ ਤੇ ਵੀ ਹੈਂਡ ਵਰਕ।
ਆ ਲਓ,
ਹਲਾ ਔਰਗੰਜਾ ਸਲਵਾਰ ਕਢਾਈ।
ਲਓ ਜੀ। ਓਕੇ ਜੀ।
ਆ ਗਈ ਜੀ ਔਰਗੰਜਾ ਸਲਵਾਰ ਕਢਾਈ।
ਠੀਕ ਆ ਜੀ।
ਦੇਖੋ ਜੀ, ਤੁਸੀਂ ਕਿਸੇ ਤਰ੍ਹਾਂ ਦਾ ਵੀ ਕਲਰ ਲੈ ਸਕਦੇ ਹੋ, ਹਰ ਸਮੇਂ ਆਪਣੇ ਕੋਲੇ ਪੀਸ ਰਹਿੰਦੇ ਆ।
ਹਾਂਜੀ ਹਾਂਜੀ। ਇਹਦਾ ਵੀ ਉਹੀ ਪ੍ਰਾਈਜ਼ ਹੈ ਜੀ?
ਹਾਂਜੀ,
ਠੀਕ ਆ ਜੀ। ਲਓ ਜੀ।
ਇਹ ਸੇਲ ਲਾਈ ਹੋਈ ਹੈ ਜੀ, ਪਹਿਲਾਂ ਤਾਂ 1500-1500 ਦੇ ਕੱਢੇ ਨੇ।
ਆ ਚਾਕਲੇਟ ਦਾ ਸੂਟ ਦਿਖਾ ਦੇ,
ਇੱਕ ਆ ਚਾਕਲੇਟ ਸਿਮਰ ਆ ਗਈ ਜੀ,
ਲਓ ਜੀ, ਚਾਕਲੇਟ ਸਿਮਰ ਆ ਗਈ ਅੱਗੇ।
ਇਹ ਵੀ 1000 ਰੁਪਏ ਦਾ ਜੀ
ਠੀਕ ਆ ਜੀ, ਆਹ ਵੀ 1000 ਰੁਪਏ ਦਾ। ਲਓ ਜੀ।
ਇੱਕ ਆ ਵੀ ਦਿਖਾ ਚਾਕਲੇਟ ਸਿੰਬਲ।
ਦੁਪੱਟਾ। ਆ ਲਓ ਜੀ,
ਲਓ ਜੀ,
ਮੋਰਨੀ ਆ, ਮੋਰਨੀ।
ਤੇ ਵੈਰਾਈਟੀ ਬਹੁਤ ਆ ਨਾ, ਤੁਸੀਂ ਸ਼ੌਪ 'ਤੇ ਵਿਜ਼ਿਟ ਕਰਿਓ, ਤੁਹਾਨੂੰ ਬਹੁਤ ਕਲੈਕਸ਼ਨ ਜਿਹੜੀ ਉਹ ਦੇਖਣ ਨੂੰ ਮਿਲ ਜੂਗੀ, ਕਿਉਂਕਿ ਆਪਾਂ ਵੀਡੀਓ 'ਚ ਉਨੀ ਕਲੈਕਸ਼ਨ ਵੀ ਦਿਖਾ ਨਹੀਂ ਸਕਦੇ ਕਿਉਂਕਿ।
ਹਾਂਜੀ ਹਾਂਜੀ, ਬਾਕੀ ਤੁਸੀਂ ਦੂਸਰੇ ਲੋਟ ਦੇ।
ਹਾਂਜੀ। ਲਓ ਜੀ।
ਖੜੇ ਖੜੇ ਇੱਕ ਦਿਖਾਉਣਾ ਸ਼ਿਮਰ।
ਆਪਣੇ ਕੋਲੇ ਜਿਵੇਂ ਕੁੜਤੇ ਪਜਾਮੇ ਜੀ ਹਰ ਤਰ੍ਹਾਂ ਦੇ ਮਿਲਣਗੇ, ਗੀਜ਼ਾ ਕਾਟਨ ਸਾਰੇ ਸੋਫੀਆ 200 ਤੋਂ ਸਟਾਰਟਿੰਗ ਵੀ ਹੋ ਜਾਂਦੇ ਆ ਜੀ ਆਪਣੇ ਕੋਲ।
ਹਾਂਜੀ ਹਾਂਜੀ। ਠੀਕ ਆ ਜੀ। ਠੀਕ ਆ ਜੀ।
ਆ ਖੀਮ ਖਾਨ ਦਾ ਸੂਟ ਦਿਖਾ।
ਖੀਨ ਖਾਬ ਦੇ ਸੂਟ ਦੇਖੋ ਜੀ,
ਲਓ ਜੀ, ਆ ਗਏ ਖੀਨ ਖਾਬ ਦੇ, ਤੇ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਆ ਨਾ ਖੀਨ ਖਾ।
ਇਹ 2000 ਵਾਲਾ ਸੂਟ 1250 ਰੁਪਏ ਦਾ।
ਇਹ 2000 ਵਾਲਾ ਸੂਟ ਆ ਜੀ, 1250 ਦਾ ਸੂਟ ਖੀਨ ਖਾਬ।
ਲਓ ਜੀ, ਸਾਡੇ ਖੀਨ ਖਾਬ ਦਾ ਜੀ। ਇਹ ਕਿਹੜਾ ਕਢਾਈ ਵਾਲਾ ਜੀ?
ਹਾਂਜੀ, ਕਢਾਈ ਹੈਂਡ ਵਰਕ ਹੋਇਆ ਹੋਊਗਾ ਜੀ।
ਠੀਕ ਆ, ਠੀਕ ਆ ਜੀ।
ਸਲਵਾਰ ਤੇ ਵਰਕ, ਚੁੰਨੀ ਚਨੂਨ ਦੀ।
ਓਕੇ ਓਕੇ ਜੀ।
ਆਹ ਦੇਖੋ ਜੀ, ਖੀਨ ਖਾਬ ਦਾ ਸੂਟ, ਸਲਵਾਰ ਕਢਾਈ ਆਊਗੀ ਜੀ ਨਾਲ,
ਲਓ ਜੀ, ਖੀਨ ਖਾਬ ਦਾ ਸੂਟ। ਠੀਕ ਆ ਜੀ। ਤੇ ਆਹ ਵਰਕ ਚੈੱਕ ਕਰ ਸਕਦੇ ਹੋ ਤੁਸੀਂ ਸਾਰਾ ਸੂਟ ਦਾ ਨਾ। ਠੀਕ ਆ ਜੀ।
ਜਸਿਆ ਦਿਖਾ ਨੈਚੁਰਲ ਕਰੇਪ।
ਚਲੂਨ ਦੀ ਚੁੰਨੀ ਜੀ। ਆਹ ਦੇਖੋ,
ਤੇ ਆਹ ਨਾਲ ਦੁਪੱਟਾ ਆ ਗਿਆ ਇਹਦੇ। ਲਓ ਜੀ, ਬਾਕੀ ਇਹਦਾ ਵਰਕ ਤੁਸੀਂ ਚੈੱਕ ਕਰ ਸਕਦੇ ਹੋ ਸੂਟ ਦਾ ਨਾ।
ਇਹ ਕੀ ਰੇਟ?
ਲਓ ਜੀ, ਇਹ ਖੀਨ ਖਾਬ ਦਾ।
ਕੀ ਰੇਟ?
ਇਹਦਾ ਕੀ ਪ੍ਰਾਈਸ ਬੋਲਿਆ ਤੇ ਜੀ?
ਇਹ 1250 ਰੁਪਏ ਦਾ।
1250 ਜੀ।
1250।
ਆ ਨੈਚੁਰਲ ਕਰੇਪ 1450,
1250 ਰੁਪਏ ਦਾ। ਲਓ ਜੀ।
ਆਹ ਨੈਚੁਰਲ ਕਰੇਵ ਆ ਗਈ ਜੀ।
ਲਓ ਜੀ,
ਆਹ ਦੋ,
ਨੈਚੁਰਲ ਕਰੇਬ।
5 ਮੀਟਰ ਦਾ ਸੂਟ ਹੈ, ਸਲਵਾਰ ਵਰਕ,
ਠੀਕ ਆ ਜੀ। ਲਓ ਜੀ,
ਆਹ ਲਓ ਜੀ ਦੁਪੱਟਾ ਇਹਦੇ ਨਾਲ ਦਾ।
ਤੇ ਆਹ ਦੁਪੱਟਾ ਆ ਗਿਆ ਜੀ ਨਾਲ ਇਹਦੇ।
ਕੀ ਰੇਟ? ਇਹ 1450 ਦਾ ਜੀ।
1450 ਰੁਪਏ ਦਾ।
ਠੀਕ ਆ ਜੀ।
ਬਾਕੀ ਤੁਹਾਨੂੰ ਅਸੀਂ ਕੁੜਤੇ ਪਜਾਮੇ ਜੋ ਵੀ ਤੁਸੀਂ ਵੈਰਾਈਟੀ ਚਾਹੋ, ਆਪਣੇ ਕੋਲੇ ਮਸਲੀਨ ਦੁਪੱਟਾ, ਕਢਾਈ ਵਰਕ ਸਾਰਾ ਕੁਝ ਸੂਟ ਮਿਲ ਜਾਂਦਾ, ਠੀਕ ਹੈ ਨਾ ਜੀ।
ਆਹ ਦੇਖੋ ਜੀ,
ਠੀਕ ਹੈ, ਠੀਕ।
ਸੋਫੀਆ ਸੂਟ ਮਾੜਾ ਜਿਹਾ ਦਿਖਾਓ ਨਾ ਜੀ ਖੋਲ ਕੇ। ਜਿਵੇਂ ਆਪਣੇ ਕੋਲੇ ਆਹ ਸੋਫੀਆ ਸੂਟ ਨੇਗੇ ਜੀ, ਇਹ ਆਪਣੇ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਮਿਲਦੇ ਆ ਜੀ।
ਹਾਂਜੀ।
ਹੋਲਸੇਲ ਰੇਟ ਦਾ ਆਪਣਾ ਕੰਮ ਆ ਜੀ।
ਠੀਕ ਆ ਜੀ।
ਹਰੇਕ ਵੈਰਾਈਟੀ ਆਪਣੇ ਕੋਲੇ ਹਰ ਸਮੇਂ ਪੂਰੀ ਰਹਿੰਦੀ ਹੈ।
ਹਾਂਜੀ।
ਇਹਦਾ ਪ੍ਰਾਈਸ ਦੱਸੋ ਜੀ।
ਇਹ 550 ਰੁਪਏ।
550 ਦੇ ਵਿੱਚ ਪਊਗਾ ਜੀ ਸੋਫੀਆ ਦਾ ਪੀਸ।
ਠੀਕ ਆ ਜੀ।
ਇਹਦੇ ਵਿੱਚ ਰੰਗ ਕਲਰ ਦੀ ਚੁਆਇਸ ਸਾਰੀ ਮਿਲਦੀ ਹੈ ਜੀ।
ਇੱਕ ਹੈ 200 ਦਿਖਾ ਦਿਓ ਸਰ।
ਓਕੇ।
ਇੱਕ ਆਪਣੇ
ਦਾ ਸਭ ਦੁਪੱਟਾ ਸੂਟ ਕਢਾਈ ਵਾਲਾ 550 ਦਾ।
ਲਓ ਵੀ ਕਲੈਕਸ਼ਨ ਤੁਹਾਨੂੰ ਬਹੁਤ ਮਿਲ ਜੂਗੀ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ।
ਖੋਲੋ ਜੀ, ਆਹ ਖੋਲੋ।
ਆਹ ਦੇਖੋ ਜੀ, ਮਸਲੀਨ ਦਾ ਸੂਟ 550 ਦਾ ਜੀ, ਕਢਾਈ ਵਰਕ।
ਹਾਂਜੀ। ਠੀਕ ਆ ਜੀ। ਲਓ ਜੀ।
ਜਦੋਂ ਮਰਜ਼ੀ ਆਓ ਜੀ ਸਾਡੀ ਸ਼ੌਪ ਤੇ,
ਲਓ ਜੀ, 550 ਦਾ।
ਮੋਸਟ welcome ਆ ਜੀ ਤੁਹਾਡਾ। ਨਾਲ ਕਢਾਈ ਵਰਕ ਮਿਲੂਗਾ ਜੀ ਇਹਦੇ ਨਾਲ,
ਦੁਪੱਟੇ ਦੇ ਪਰ
ਹਾਂਜੀ।
550 ਦਾ ਜੀ।
ਠੀਕ ਆ ਜੀ।
ਆ ਵੀ ਖੋਲੋ, ਇਹ ਵੀ 550।
ਬਸ ਇੰਨਾ ਨਾ ਦਿਖਾਓ,
ਕੋਈ ਦਿਖਾ, ਖੋਲੀ, ਕੋਈ ਦਿਖਾ।
ਉਹ ਚ ਨਹੀਂ ਆਉਂਦਾ ਜੀ।
ਚਲੋ ਜੀ, 550 ਰੁਪਏ ਸੂਟ ਹੈ, ਮਸਲੀਨ ਵਰਕ, ਬਾਜੂ ਵਰਕ ਹੈ, ਨਾਲ
ਓਕੇ ਜੀ।
ਆਹ ਲਓ,
ਦੁਪੱਟਾ ਕਢਾਈ ਵਾਲਾ, ਸਿਰਫ 550 ਰੁਪਏ 'ਚ।
ਠੀਕ ਠੀਕ ਆ ਜੀ।
ਆਹ ਦੇਖੋ ਜੀ।
ਤੇ ਕਢਾਈ ਹੈ।
ਹਾਂਜੀ, ਇਹਦੇ 'ਚ ਹਾਂਜੀ ਦੁਪੱਟਾ ਕਢਾਈ ਵਾਲਾ।
ਦੁਪੱਟਾ ਕਢਾਈ ਵਾਲਾ ਨਾਲ ਇਹਦੇ ਹੈ।
ਔਰ
ਇੱਕ ਇਹਦੇ ਵਿੱਚ ਕਲਰ ਚੀਜ਼ ਇਹ ਆ ਜੀ, ਆਪਣੀ ਕਢਾਈ ਸਾਰੀ ਇੱਕ ਸਾਈਡ ਹੁੰਦੀ ਆ।
ਠੀਕ ਆ ਜੀ।
ਆਹ ਕਢਾਈ ਦੇਖੋ ਕਿੰਨੀ ਇੱਧਰ,
ਹਾਂ
ਓਕੇ ਓਕੇ। ਲਓ ਜੀ।
ਹਾਂਜੀ, ਜਿਵੇਂ ਆਪਣੇ ਕੋਲੋਂ ਸਾਟਨ
ਕਢਾਈ ਇੱਕ ਸਾਈਡ ਤੇ ਹੋਊਗੀ, ਆ ਬਾਜੂ ਵਰਕ ਹੋਊਗਾ ਜੀ।
ਹਾਂਜੀ।
ਲੈਣੀ ਹੋਵੇ, ਪਲੇਨ ਲੈਣੀ ਹੋਵੇ ਆ, ਜਿਵੇਂ ਆ ਕੁੜਤੇ ਪਜਾਮੇ ਆ ਗਏ ਜੀ, ਪੈਂਟਾਂ ਸ਼ਰਟਾਂ, ਜੋ ਚੀਜ਼ ਮਰਜ਼ੀ ਲਓ, ਹਰ ਵੈਰਾਈਟੀ ਪੂਰੀ ਹੈ ਜੀ ਆਪਣੇ ਕੋਲੇ।
ਹਾਂਜੀ। ਠੀਕ ਆ ਜੀ।
ਕੰਬਲ, ਤੌਲੀਏ।
ਹਾਂਜੀ।
ਇੱਕ ਆ ਕਾਟਨ ਦੁਪੱਟਾ ਸੂਟ 400 ਰੁਪਏ ਦਾ,
ਇੱਕ ਆ ਗਿਆ, ਤੁਸੀਂ ਦੇਖ ਸਕਦੇ ਹੋ ਕਾਟਨ ਦੁਪੱਟਾ 400 ਦਾ ਜੀ।
ਠੀਕ ਆ ਜੀ।
5 ਮੀਟਰ ਦਾ ਸੂਟ ਹੈ, 2.25 ਮੀਟਰ।
ਕਢਾਈ ਆ ਰਹੀ ਦੀ ਕਢਾਈ।
ਆਰੀ ਦੀ ਕਢਾਈ ਹੈ ਜੀ ਇਹਦੇ ਵਿੱਚ। ਇਹਦੇ ਵਿੱਚ ਤੁਹਾਨੂੰ ਡਿਜ਼ਾਈਨ ਸਾਰੇ ਮਿਲਣਗੇ ਜੀ।
ਓਕੇ ਜੀ। ਠੀਕ ਆ ਜੀ।
ਠੀਕ ਹੈ ਨਾ ਜੀ। ਆਹ ਦੇਖੋ ਤੁਸੀਂ ਕੁੜਤੇ ਪਜਾਮੇ ਪਏ ਨੇ। ਆਹ ਆਪਣੇ ਕੋਲੇ ਸਿਮਰ ਦੇ ਫੱਟੀਆਂ ਦੇ ਸੂਟ 650 ਦੀ ਰੇਂਜ 'ਚ ਜੀ।
ਓਕੇ ਜੀ। ਠੀਕ ਆ ਜੀ।
ਆਹ ਦੇਖੋ ਜੀ, ਆਹ ਸ਼ਿਮਰ ਦਾ ਸੂਟ 550 ਰੁਪਏ ਦਾ ਜੀ।
ਹਾਂਜੀ। ਲਓ ਜੀ, ਆ ਸਿਮਰ ਦਾ 550 ਦਾ।
ਇਹ 'ਚ ਕਲਰ ਮਿਲਣਗੇ 8 ਕਲਰ ਨੇ ਜੀ, ਡਿਜ਼ਾਈਨ 2 ਮਿਲ ਜਾਣਗੇ ਜੀ।
ਠੀਕ ਆ ਜੀ।
ਆਹ ਦੇਖੋ ਜੀ,
ਲਓ ਜੀ।
ਡਿਜ਼ਾਈਨ ਵਾਧੂ ਮਿਲ ਜਾਣਗੇ ਜੀ।
ਆਹ ਦੇਖੋ ਜੀ, 550 ਰੁਪਏ ਸੂਟ ਹੈ ਜੀ, ਵਧੀਆ ਟੋਪੋ ਟੌਪ ਦਾ ਜੀ।
ਠੀਕ ਆ ਜੀ।
ਆਹ ਲਓ ਜੀ,
ਵੀਰੇ
ਲਓ ਜੀ, ਐਵੇਂ ਦੀ ਤੁਹਾਨੂੰ ਬਹੁਤ ਸਾਰੀ ਕਲੈਕਸ਼ਨ ਮਿਲ ਜੂ ਇਹਨਾਂ ਕੋਲ, ਹੈ ਨਾ। ਲਓ ਜੀ।
ਆਹ ਦੁਪੱਟਾ ਮਿਲੂਗਾ ਮਸਲੀਨ ਦਾ ਜੀ, 2.5 ਮੀਟਰ ਦਾ ਦੁਪੱਟਾ 100 ਰੁਪਏ ਦਾ।
ਠੀਕ ਆ ਜੀ। ਹਾਂਜੀ।
ਤੁਹਾਨੂੰ ਦੁਪੱਟੇ ਵੀ ਮਸਲੀਨ ਦੇ, ਚਲੂਨ ਦੇ,
ਮਸਲੀਨ ਦਾ ਦੁਪੱਟਾ ਲੈਣ ਵਾਲਾ ਦੁਪੱਟਾ,
ਅੱਛਾ, ਇਹ ਦੁਪੱਟਾ ਜੀ, ਦੁਪੱਟਾ ਇਹ।
ਪਿਓਰ ਦੇ।
ਹਾਂਜੀ,
ਹਾਂ, ਦੁਪੱਟਾ ਹੀ ਹੈ।
ਹਾਂਜੀ,
ਅੱਛਾ, ਇਹ 100 ਰੁਪਏ ਦਾ ਜੀ।
ਮਸਲੀਨ ਦਾ 100 ਰੁਪਏ ਦਾ।
ਠੀਕ ਠੀਕ ਆ, ਠੀਕ ਆ ਜੀ।
ਆਪਣੇ ਕੋਲ ਦੁਪੱਟੇ ਵਗੈਰਾ ਵੀ ਹੁੰਦੇ ਨੇ ਜੀ।
ਤੁਹਾਨੂੰ ਹੋਰ ਸ਼ੌਪ ਤੇ ਅਲੱਗ-ਅਲੱਗ ਤੇ ਨਹੀਂ ਜਾਣਾ ਪਏਗਾ ਜੀ, ਸਾਨੂੰ ਸਾਡੀ ਸ਼ੌਪ ਤੇ ਹੀ ਤੁਹਾਨੂੰ ਸਾਰੀ ਵੈਰਾਈਟੀ ਪੂਰੀ ਮਿਲੂਗੀ ਜੀ।
ਹਾਂਜੀ। ਠੀਕ ਆ ਜੀ।
ਇੱਕ ਪਿਓਰ ਦਾ ਦੁਪੱਟਾ ਆਰੀ ਵਰਕ 150 ਰੁਪਏ ਦਾ।
ਹਾਂਜੀ। ਲਓ ਜੀ, 150 ਰੁਪਏ ਦਾ।
ਇੱਕ ਮਸਲੀਨ ਦਾ ਦੁਪੱਟਾ ਲੈਣ ਵਾਲਾ 100 ਰੁਪਏ ਦਾ।
ਲੈਣ ਦੇਣ ਵਾਲੇ ਸੂਟ ਸਿਰਫ 150 ਰੁਪਏ।
ਆਹ ਦੇਖੋ ਜੀ,
ਜਿਵੇਂ ਆਪਾਂ ਵਿਆਹ ਸ਼ਾਦੀਆਂ ਵਾਸਤੇ ਘੱਟ ਰੇਟਾਂ ਤੇ ਲੈਣ ਦੇਣ ਵਾਲੇ ਸੂਟ 150 ਤੋਂ ਆਪਣੀ ਸਟਾਰਟਿੰਗ ਹੋ ਜਾਂਦੀ ਹੈ ਜੀ। ਆਹ ਦੇਖੋ,
ਓਕੇ ਓਕੇ, ਠੀਕ ਆ ਜੀ। ਲਓ ਜੀ।
ਜਿਵੇਂ ਆਪਾਂ ਵਿਆਹਾਂ ਸ਼ਾਦੀਆਂ ਵਾਸਤੇ ਘੱਟ ਰੇਟਾਂ ਵਾਸਤੇ ਸੂਟ ਚਾਹੀਦੇ ਨੇ ਆਪਾਂ ਨੂੰ, ਉਹ
ਆਹ ਦੇਖੋ ਜੀ, ਆਹ ਦੇਖੋ ਜੀ, 250 ਰੁਪਏ ਦਾ ਦੁਪੱਟਾ
ਹਾਂਜੀ।
150 ਤੋਂ ਸਟਾਰਟਿੰਗ ਹੋ ਜਾਂਦੀ ਹੈ ਜੀ।
ਵਰਕ ਹੈ ਜੀ।
ਪੈਂਟ ਸ਼ਰਟ 75।
ਪੈਂਟ ਸ਼ਰਟ
ਹਾਂਜੀ।
ਪੈਂਟ ਸ਼ਰਟ 100 ਰੁਪਏ ਦੀ।
100 ਰੁਪਏ ਦੀ ਪੈਂਟ ਸ਼ਰਟ ਸਟਾਰਟ ਹੋ ਜਾਂਦੀ ਹੈ ਜੀ ਲੈਣ ਦੇਣ ਵਾਲੀ।
ਠੀਕ ਆ, ਠੀਕ ਆ ਜੀ।
ਹਾਂਜੀ,
ਲਓ ਜੀ।
ਇਹ 250 ਰੁਪਏ ਸੂਟ ਹੈ ਵਰਕ ਵਾਲਾ।
ਹਾਂਜੀ।
ਇੱਕ ਆ ਗਿਆ ਮਸਲੀਨ ਦਾ ਵਰਕ ਦੁਪੱਟਾ ਸੂਟ 400 ਰੁਪਏ ਦਾ।
ਠੀਕ ਆ ਜੀ। ਇਹ 400 ਦਾ ਹੈ ਜੀ।
ਹਾਂਜੀ,
ਠੀਕ ਆ ਜੀ।
ਬਾਕੀ ਦੁਕਾਨ ਤੇ ਪਹੁੰਚੋਗੇ, ਤੁਹਾਡੀ ਹੋਰ ਵੀ ਲੈਸ ਮਿਲੇਗੀ।
ਬਾਕੀ ਤੁਸੀਂ ਦੁਕਾਨ ਤੇ ਪਹੁੰਚੋਗੇ, ਤੁਹਾਨੂੰ ਹਰੇਕ ਤਰ੍ਹਾਂ ਦੀ ਵੈਰਾਈਟੀ ਮਿਲੂਗੀ, ਘੱਟ ਤੋਂ ਘੱਟ ਰੇਟਾਂ ਤੇ ਮਿਲੂਗੀ ਸੁਰਗੀ।
ਆਰੀ ਵਰਕ ਕਾਟਨ ਦਾ 400 ਰੁਪਏ ਸੂਟ,
ਠੀਕ ਆ ਜੀ, 400 ਰੁਪਏ ਦਾ। ਲਓ ਜੀ, ਆਰੀ ਵਰਕ।
ਆਰੀ ਵਰਕ। ਆਹ ਦੇਖੋ ਜੈਪੁਰੀ ਕਾਟਨ ਦੁਪੱਟਾ ਸੂਟ 425 ਰੁਪਏ ਦਾ।
ਠੀਕ ਆ ਜੀ।
ਕਲਰ ਰੇਂਜ ਕਲਰ ਬਹੁਤ ਪਈ ਹੈ ਨਾ ਇਹਦੇ ਵਿੱਚ।
ਕਲਰ ਵਗੈਰਾ
ਲਓ ਵੀ, ਆਹ ਦੇਖ ਸਕਦੇ ਹੋ ਨਾ, ਕਲੈਕਸ਼ਨ ਤਾਂ ਬਹੁਤ ਮਿਲ ਜੂ ਤੁਹਾਨੂੰ।
ਆ ਪਿਓਰ ਦੁਪੱਟਾ ਪਿਆ 600 ਰੁਪਏ ਦੇ ਅੰਦਰ।
ਠੀਕ ਹੈ ਜੀ, ਪਿਓਰ ਦੁਪੱਟਾ 600 ਦਾ।
ਸੋਫੀਆ, ਹਾਂ।
ਇਹ ਤਾਂ ਆਪਾਂ ਦਿਖਾ ਚੁੱਕੇ ਸਾਰਾ।
ਠੀਕ ਹੈ ਜੀ। ਲਓ, ਹਾਂਜੀ।
ਆਰੀ ਵਰਕ ਪਿਆ ਆ, ਬਰੋਸ਼ਾ ਪਿਆ 220 ਰੁਪਏ ਦਾ ਸੂਟ।
ਠੀਕ ਹੈ ਜੀ।
ਵਧੀਆ ਕੁਆਲਿਟੀ।
ਵਧੀਆ ਉਹਦਾ ਐਸਵੀ ਦਾ ਬਰੋਸ਼ਾ 220 ਰੁਪਏ ਦਾ ਅੰਦਰ।
220 ਰੁਪਏ ਦਾ, ਲਓ ਜੀ।
ਦੇਖੋ ਜੀ,
ਹਾਂਜੀ।
ਠੀਕ ਹੈ ਜੀ।
ਆ ਮਸਲੀਨ ਦਾ ਸੂਟ 350 ਰੁਪਏ ਦਾ।
ਹਾਂਜੀ। ਲਓ ਜੀ, 350।
ਨਾਲ ਕਾਟਨ ਦਾ ਦੁਪੱਟਾ ਮਸਲੀਨ ਦਾ ਹੀ।
ਠੀਕ ਹੈ ਜੀ, ਨਾਲ ਕਾਟਨ ਦਾ ਦੁਪੱਟਾ।
ਹਾਂਜੀ। ਹੋਰ ਦੁਪੱਟਾ ਕਢਾਈ ਵਾਲੇ ਸੂਟ 400 450 ਰੇਂਜ ਮਿਲ ਜਾਣਗੇ, 250 ਦੀ ਰੇਂਜ ਮਿਲ ਜੂਗਾ ਦੁਪੱਟਾ ਸੂਟ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਆ ਜਾਰਜਟ ਦਾ ਸੂਟ ਹੈ 400 ਰੁਪਏ ਦਾ ਦੁਪੱਟਾ ਸੂਟ ਕਢਾਈ ਵਾਲਾ ਜੀ।
ਨਾਮੇ ਦੀ ਹੱਟੀ ਤੇਲੀਆਂ ਬਾਜ਼ਾਰ।
ਲਓ ਜੀ, 400 ਰੁਪਏ ਦਾ ਜਾਰਜੱਟ ਦਾ ਜੀ ਇਹ।
ਕੁਵਾਰੀਆਂ ਕੁੜੀਆਂ ਵਾਸਤੇ ਪਲੇਨ ਸੂਟ ਵੀ ਮਿਲ ਜਾਣੇ ਆਪਣੇ ਕੋਲੇ।
ਹਾਂਜੀ।
ਠੀਕ ਹੈ ਜੀ।
ਇੱਕ ਆ ਪੇ 250 ਰੁਪਏ ਸੂਟ ਵਧੀਆ ਮਸਲੀਨ ਦਾ, ਨਾਲ ਦੁਪੱਟਾ ਵੀ ਮਿਲੂਗਾ।
ਹਾਂਜੀ। ਠੀਕ ਹੈ ਜੀ।
ਇੱਕ ਆ ਕਰੇਬ ਦਾ ਸੂਟ ਹੈ, ਫਰੰਟ ਕਰੇਬ ਦਾ ਸੂਟ 450 ਰੁਪਏ ਦੇ ਅੰਦਰ ਮਿਲੂਗਾ ਜੀ।
ਹਾਂਜੀ। ਲਓ ਜੀ, 450 ਦਾ ਕਰੇਬ ਦਾ ਤੁਹਾਨੂੰ।
ਹਾਂਜੀ। ਜਾਮ ਕੋਟਨ, ਗਲੇਸ ਕੋਟਨ ਹੈ, ਕਰੀਬ
ਲਓ ਜੀ।
ਜਿਵੇਂ ਆਪਣੇ ਕੋਲੇ ਜਾਮ ਕਾਟਨ, ਗ੍ਰੇਸ ਕਾਟਨ,
ਹੋਰ ਮਸਲੀਨ ਦਾ ਸੂਟ
ਹਾਂਜੀ ਹਾਂਜੀ।
ਮਸਲੀਨ, ਸਾਰੇ ਤਰ੍ਹਾਂ ਦੇ। ਜਿਵੇਂ ਆਪਣੇ ਅੱਜ ਕੱਲ੍ਹ ਦੇ ਕੁੜੀਆਂ ਨੂੰ ਥੋੜੇ ਜਿਹੇ
ਹਾਂਜੀ ਹਾਂਜੀ।
ਪਲੇਨ।
ਪਲੇਨ ਸੂਟ ਚਾਹੀਦੇ ਨੇ, ਉਹ ਵੀ ਹਰ ਵੈਰਾਈਟੀ ਪੂਰੀ ਆ ਆਪਣੇ ਕੋਲੇ ਜੀ।
ਹਾਂ। ਠੀਕ ਹੈ।
ਆਲਾ ਕੈਮਰੇ ਦਾ ਸੂਟ 400 ਰੁਪਏ ਦੇ ਅੰਦਰ, ਦੁਪੱਟਾ
ਓਕੇ ਜੀ।
ਨੀਚੇ ਆਰੀ ਵਰਕ ਦੀ ਕਢਾਈ ਹੈ ਜੀ।
ਪਲੇਨ,
ਠੀਕ ਹੈ ਜੀ।
ਪੂਰਾ ਮਸਲੀਨ ਦਾ ਸੂਟ 250 ਰੁਪਏ ਦਾ।
ਲਓ, 250 ਦਾ ਜੀ ਇਹ?
ਹਾਂਜੀ, ਇਹ 250 ਦਾ ਸੂਟ ਆ ਜੀ ਮਸਲੀਨ ਦਾ,
ਠੀਕ ਆ ਜੀ।
250 ਰੁਪਏ ਸੀ ਬਸ।
ਠੀਕ ਹੈ, ਲਓ ਜੀ, 250 ਰੁਪਏ ਦਾ।
250 ਰੁਪਏ ਜੀ। ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਸਾਰੇ ਮਿਲੂਗੇ ਜੀ। ਦੇਖੋ,
ਠੀਕ ਹੈ ਜੀ।
ਆਹ ਦੇਖੋ।
ਲਓ ਜੀ।
ਹਰ ਆਰਟੀਕਲ ਵਿੱਚ ਤੁਹਾਨੂੰ ਚਾਰ ਚਾਰ ਕਲਰ ਮਿਲਣਗੇ ਹਰ ਆਰਟੀਕਲ ਵਿੱਚ।
ਹਾਂਜੀ ਹਾਂਜੀ, ਕਲੈਕਸ਼ਨ ਤਾਂ ਬਹੁਤ ਆ ਨਾ, ਤੁਸੀਂ ਸ਼ਾਪ 'ਤੇ ਵਿਜ਼ਿਟ ਕਰ ਲਿਓ।
ਹਾਂਜੀ।
ਬਾਕੀ ਬਹੁਤ ਕਲੈਕਸ਼ਨ ਇਹਨਾਂ ਕੋਲ, ਮਤਲਬ ਹਰ ਤਰ੍ਹਾਂ ਦੀ ਕਲੈਕਸ਼ਨ ਆ, ਮਤਲਬ ਕਿ ਇੱਕ ਦੁਕਾਨ 'ਤੇ ਸਭ ਕੁਝ ਮਿਲ ਜੂਗਾ।
ਹਾਂਜੀ ਹਾਂਜੀ, ਆਪਣੇ ਕੋਲੇ ਹਰ ਤਰ੍ਹਾਂ ਦੀ ਕਲੈਕਸ਼ਨ ਆ
ਕੁਵਾਰੀਆਂ ਕੁੜੀਆਂ ਲਈ ਪਲੇਨ।
ਠੀਕ ਹੈ ਜੀ।
ਦੇ, ਹਰੇਕ ਤਰ੍ਹਾਂ ਦੇ ਆਪਣੇ ਕੋਲੇ ਰੰਗ ਪਏ ਨੇਗੇ।
ਠੀਕ ਹੈ ਜੀ।
ਜਿਵੇਂ ਆ ਜਾਰਜੱਟ ਦੀ ਸਾਰੀ ਵੈਰਾਈਟੀ ਪਈ ਹੈ ਜੀ ਆਪਣੇ ਕੋਲੇ।
ਹਾਂਜੀ।
ਜਿਵੇਂ ਆਪਣੇ ਕੋਲੇ ਲੀਜੀ ਬੱਚੇ ਦੇ ਕੁੜਤੇ ਪਜਾਮੇ ਜੀ, ਕਸਹਿਰਿਆਂ ਦੇ ਕੱਪੜੇ ਆ ਗਏ ਜੀ, ਆ ਆਪਣੇ ਕੁੜਤੇ ਪਜਾਮੇ ਆ ਗਏ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
150 ਤੋਂ ਸਟਾਰਟਿੰਗ ਆ ਜੀ ਆਪਣੇ ਕੁੜਤੇ ਪਜਾਮਿਆਂ ਦੀ।
ਠੀਕ ਹੈ ਜੀ।
ਜਿਵੇਂ ਆਪਣੇ ਕੋਲੇ ਪਰਨੇ ਆ ਗਏ, ਜੋ ਵੀ ਆਪਣਾ ਹੁੰਦਾਗਾ ਉਹ ਵੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਚਾਦਰੇ, ਹਾਂਜੀ।
ਹਾਂਜੀ, 4000 ਦੇ ਵਿੱਚ ਪੈਂਟਾਂ ਸ਼ਰਟਾਂ ਦੀ ਕੋਈ ਉਹ ਨਹੀਂ ਹੈਗਾ, ਜਿਸ ਤਰ੍ਹਾਂ ਦੀ ਮਰਜ਼ੀ ਪੈਂਟ ਸ਼ਰਟ ਲਓ ਜੀ, ਲੈਣ ਦੇਣ ਵਾਲੀ, ਆਮ ਪਾਉਣ ਵਾਲੀ।
ਠੀਕ ਹੈ ਜੀ।
ਜਿਹੜੀਆਂ ਸ਼ਰਟਾਂ ਲੈਣੀਆਂ,
ਹਾਂਜੀ, ਕੱਲੀਆਂ ਸ਼ਰਟਾਂ ਲੈਣੀਆਂ ਨੇ, ਉਹ ਵੀ ਆਪਾਂ ਨੂੰ ਮਿਲੂਗੀ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਜ਼ਰੂਰ ਪਹੁੰਚੋ ਨਾ ਮੇਰੇ।
ਹਾਂਜੀ।
ਇੱਕ ਆਪਣੇ ਲਈ ਆਹ ਆਈਟਮ ਮਿਲ ਜੂਗੀ, ਸ਼ਿਮਰ ਦੇ ਉੱਪਰ ਆ, ਨਾਲ ਇਹ ਦੁਪੱਟਾ ਵੀ ਕਢਾਈ ਵਾਲਾ ਸ਼ਿਮਰ ਦਾ, 1000 ਰੁਪਏ ਦੀ ਰੇਂਜ ਦੇ ਵਿੱਚ ਆ।
ਠੀਕ ਹੈ ਜੀ। ਓਕੇ।
ਇਹਦੇ ਵਿੱਚ ਕਲਰ ਚਾਰਟ ਮਿਲ ਜਾਣਗੇ, ਇੱਕ ਡਿਜ਼ਾਈਨ ਮਿਲ ਜਾਣਗੇ ਇਹਦੇ ਵਿੱਚ ਹੋਰ।
ਲਓ ਜੀ।
ਆਹ ਲਓ,
ਲਓ ਜੀ।
ਕਲਰ ਚਾਰਟ ਇਹਨਾਂ ਵਿੱਚ ਮਿਲ ਜਾਣਗੇ, ਚਾਰ ਚਾਰ ਕਲਰ ਨੇ ਇਹਨਾਂ 'ਚ।
ਠੀਕ ਹੈ ਜੀ।
ਦੁਪੱਟਾ ਵਧੀਆ ਸ਼ਿਮਰ ਦਾ ਇਹਦੇ ਵਿੱਚ। ਆਹ ਲਓ, ਇੱਕ ਆਹ ਡਿਜ਼ਾਈਨ ਇਹਦੇ 'ਚ,
ਹਾਂਜੀ।
ਸ਼ਿਮਰ ਦਾ ਸੂਟ ਆ ਵਧੀਆ, ਨਾਲ ਕੰਟਰਾਸਟ ਦੁਪੱਟਾ ਇਹਦੇ।
ਲਓ ਜੀ, ਪੂਰਾ 5 ਮੀਟਰ ਦਾ।
ਕਲਰ ਚਾਰਟ ਮਿਲ ਜਾਣਗੇ, ਚਾਰ ਚਾਰ ਕਲਰ ਨੇ ਇਹਨਾਂ 'ਚ।
ਠੀਕ ਹੈ ਜੀ। ਤੇ ਤੁਹਾਨੂੰ ਕਲਰ ਆਪਸ਼ਨ ਬਹੁਤ ਮਿਲ ਜੂ ਨਾ।
ਇੱਕ ਇਹਦੇ ਵਿੱਚ ਮਸਲੀਨ ਦੇ ਵਿੱਚ ਪ੍ਰਿੰਟ ਸੂਟ ਮਿਲ ਜਾਣਗੇ ਆਰੀ ਵਰਕ ਦੇ ਵਿੱਚ,
ਠੀਕ ਹੈ ਜੀ।
ਨਾਲ ਮਸਲੀਨ ਦਾ ਦੁਪੱਟਾ।
ਹਾਂਜੀ।
ਸੂਟ ਵੀ ਪਿਓਰ ਮਸਲੀਨ ਦਾ, ਆਰੀ ਵਰਕ ਵਾਲਾ ਦੁਪੱਟਾ ਵੀ ਮਸਲੀਨ ਦਾ ਇਹਦੇ ਨਾਲ।
ਠੀਕ ਹੈ ਜੀ। ਕੀ ਪ੍ਰਾਈਜ਼ ਹੈ ਇਹਦਾ ਜੀ?
ਇਹ 1000 ਰੁਪਏ ਦੀ ਰੇਂਜ 'ਚ ਆ।
ਇਹ ਵੀ 1000 ਦਾ ਜੀ?
ਹਾਂਜੀ।
ਠੀਕ ਹੈ। ਇਹ ਜਿਹੜੀ 1000 ਦੀ ਵੈਰਾਈਟੀ ਹੈ ਦਿਖਾ ਰਹੇ ਹੋ।
ਹਾਂਜੀ, ਇੱਕ ਇਹਦੇ ਵਿੱਚ ਕਲੀ ਜੋਟਾ ਆ ਜਾਂਦਾ ਜਾਮ ਕਾਟਨ ਦੇ ਵਿੱਚ, ਇਹਦੇ ਨਾਲ ਪਿਓਰ ਦਾ ਦੁਪੱਟਾ ਆ ਜਾਂਦਾ।
ਓਕੇ ਓਕੇ। ਓਕੇ।
ਮੈਚਿੰਗ ਸੂਟ ਆ, ਪਲੇਨ ਬੋਟਮ ਹੁੰਦੀ ਹੈ ਇਹਦੇ ਨਾਲ। ਇਹ 'ਚ ਕਲਰ ਚਾਰਟ ਮਿਲ ਜਾਣਗੇ, ਚਾਰ ਚਾਰ ਕਲਰ ਨੇ।
ਓਕੇ ਜੀ। ਠੀਕ ਆ ਜੀ।
ਦੁਪੱਟਾ ਪਿਓਰ ਦਾ ਇਹਦੇ ਨਾਲ ਆ ਦੇਖੋ, ਪ੍ਰਿੰਟ ਦੁਪੱਟਾ, ਨਾਲੇ ਫੁੱਲ ਸਾਈਜ਼ ਹੁੰਦਾ 2.5 ਮੀਟਰ ਦਾ।
ਲਓ ਜੀ।
ਆ ਲੈ।
ਠੀਕ ਆ ਜੀ।
ਇੱਕ ਇਹਦੇ ਵਿੱਚ ਸ਼ਿਮਰ ਮਿਲ ਜਾਏਗੀ ਆਲ ਓਵਰ।
ਲਓ ਜੀ, ਆਹ ਸਿਮਰ ਆ ਗਿਆ ਆਲ ਓਵਰ ਹੈ ਨਾ।
ਪ੍ਰਿੰਟ ਸੂਟ ਆ ਪੂਰਾ ਆਲ ਓਵਰ ਸ਼ਿਮਰ ਦਾ,
ਹਾਂਜੀ।
ਨਾਲ ਮਸਲੀਨ ਦਾ ਦੁਪੱਟਾ।
ਠੀਕ ਆ ਜੀ।
ਇਹ ਆ ਜਾਂਦਾ ਆਪਣਾ 1100 ਦੀ ਰੇਂਜ 'ਚ।
ਲਓ ਜੀ, ਇਹ 1100 ਦਾ।
ਇਹਦੇ ਵਿੱਚ ਵੀ ਕਲਰ ਚਾਰਟ ਮਿਲ ਜਾਣਗੇ। ਆਹ ਦੇਖੋ, ਇੱਕ ਇਹ 'ਚ ਮੈਚਿੰਗ ਸੂਟ ਆ ਜਾਏਗਾ।
ਆ ਇੱਕ ਬਲੈਕ ਵਾਈਟ ਦਿਖਾ
ਹਾਂਜੀ।
ਇਹ ਵੀ ਮਸਲੀਨ ਦੁਪੱਟੇ ਨਾਲ ਹੈ, ਰਿਓਨ ਬੋਟਮ, ਰਿਓਨ ਦੇ ਵਿੱਚ ਆ ਜਾਂਦਾ, ਬੋਟਮ ਆ ਜਾਂਦੀ ਹੈ ਕੋਟਨ ਦੀ ਇਹਦੀ।
ਇਹਨਾਂ ਕੁੜੀਆਂ ਲਾ ਕੇ ਬਣਾ ਦੇ ਵੀਡੀਓ।
ਆਹ ਦੇਖੋ,
ਲਓ ਜੀ।
ਇਹ ਗਰਲਿਸ਼ ਲੁੱਕ 'ਚ ਆ ਜਾਂਦੇ ਨੇ।
ਠੀਕ ਆ ਜੀ।
ਪਲੇਨ ਬੋਟਮ ਹੈ ਇਹਦੀ, ਨਾਲ ਮਸਲੀਨ ਦਾ ਦੁਪੱਟਾ।
ਆ ਘੁਮਾ ਦਿਓ ਜੱਸੀ, ਤੂੰ ਸਾਈਡ ਤੇ ਹੋ ਜਾ।
ਇਹ 850 ਦੀ ਰੇਂਜ 'ਚ ਆ ਜਾਂਦਾ।
ਲਓ ਜੀ।
ਆ ਵੀ ਦਿਖਾ ਦੇ।
ਇਹਦੇ ਵਿੱਚ ਇੱਕ
ਹਾਂ,
ਆਹ ਦੇਖੋ, ਇਹਦੇ ਵਿੱਚ ਸ਼ਿਮਰ ਦੇ ਵਿੱਚ ਹੋਰ ਕਲਰ ਚਾਰਟ ਆ ਜਾਣਗੇ।
ਲਓ ਜੀ।
ਪੂਰੀ 2.5 ਮੀਟਰ ਦੀ ਕੱਟ ਆ।
ਇਹਦੀ ਕੀ ਰੇਂਜ ਹੈ ਜੀ?
ਇਹ 1100 ਦੀ ਰੇਂਜ 'ਚ ਆ ਸ਼ਿਮਰ।
1100 ਦਾ। ਲਓ ਜੀ।
ਹਾਂਜੀ,
ਆ ਲੈ, ਇੱਕ ਆ ਦਿਖਾ ਦੇ।
ਇਹਨਾਂ 'ਚ ਕਲਰ ਚਾਰਟ ਹੋਰ ਮਿਲ ਜਾਣਗੇ, ਡਿਜ਼ਾਈਨ ਮਿਲ ਜਾਣਗੇ।
ਹਾਂਜੀ।
ਆ ਲਾ ਵੀ, ਇਹ 850 ਰੁਪਏ ਪਏਗਾ।
ਲਓ ਜੀ।
ਵੀਰੇ, ਇੱਧਰ ਗਾਹਕ ਵੀ ਦਿਖਾਓ।
ਇਹ ਪਿਓਰ ਦੁਪੱਟੇ ਨਾਲ ਆ ਜੀ। ਇਹ ਹੈਗਾ ਮਸਲੀਨ ਦੇ ਵਿੱਚ ਹੀ, ਦੁਪੱਟਾ ਪਿਓਰ ਦਾ ਆ ਗਿਆ ਇਹਦਾ।
ਆ ਗਾਹਕ ਦਿਖਾ ਦੇ ਨਾਲੇ।
ਹਾਂਜੀ।
ਜਾਂ ਤੁਸੀਂ
ਆ ਲਓ ਜੀ, ਆ ਵੀ
ਠੀਕ ਹੈ।
ਦੁਕਾਨ ਤੇ ਸਟੇ ਕਰੋਗੇ, ਉਦੋਂ ਕਲਰ ਹੋਰ ਵੀ ਮਿਲ ਜਾਣਗੇ, ਕਲਰ ਚਾਰਟ ਇਹਨਾਂ
ਸਸਤੇ ਕਰਦੇ ਲਓ।
ਹਾਂ, ਕਲੈਕਸ਼ਨ ਤਾਂ ਬਹੁਤ ਆ।
'ਚ, ਨਾਲ ਤੁਹਾਡਾ ਹੋਰ ਮਾਨ
ਹਾਂ, ਸਹੀ ਗੱਲ।
ਅਸੀਂ ਤੁਹਾਨੂੰ ਵੈਰਾਈਟੀ ਨਹੀਂ ਨਾ ਦਿਖਾ ਸਕਦੇ।
ਤਾਨ ਹੋਊਗਾ।
ਹਾਂਜੀ ਹਾਂਜੀ।
ਆਹ ਲਓ, ਇਹਨਾਂ 'ਚ ਕਲਰ ਮਿਲ ਜਾਣਗੇ। ਇੱਕ ਆਹ ਡਿਜ਼ਾਈਨ ਪਿਆ ਇਹਦੇ ਵਿੱਚ, ਦੁਪੱਟਾ ਮਸਲੀਨ ਦਾ,
ਓਕੇ ਜੀ। ਇਹਦੀ ਕੀ ਰੇਂਜ ਹੈ ਜੀ?
850।
850।
850 ਰੁਪਏ ਦਾ ਸੂਟ ਹੈ ਇਹ।
850 ਰੁਪਏ।
850 ਰੁਪਏ। ਲਓ ਜੀ।
ਹਾਂਜੀ, ਮੈਚਿੰਗ ਸੂਟ ਆ।
ਡਿਜ਼ਾਈਨ ਇੱਕ ਤੋਂ ਇੱਕ ਵਧੀਆ ਮਿਲੂਗੀ।
ਠੀਕ ਆ ਜੀ।
ਆ ਫੋਟੋ ਬਾਤ ਆ ਦੇਖੋ, ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ ਡਿਜ਼ਾਈਨ ਹੋਣਗੇ ਸਾਰੇ।
ਆਹ ਦੇਖੋ, ਕਲਰ ਮਿਲ ਜਾਣਗੇ ਇਹਦੇ ਵਿੱਚ, ਚਾਰ ਚਾਰ ਕਲਰ ਨੇ ਇਹਦੇ ਵਿੱਚ, ਆ ਦੇਖੋ।
ਠੀਕ ਆ ਜੀ।
ਸੋਹਣੇ ਡਿਜ਼ਾਈਨ ਸਾਰੇ।
ਲਓ ਜੀ। ਬਾਕੀ ਕਲੈਕਸ਼ਨ ਬਹੁਤ ਆ ਨਾ, ਤੁਸੀਂ ਸ਼ੌਪ 'ਤੇ ਵਿਜ਼ਿਟ ਕਰਿਓ, ਤੁਹਾਨੂੰ ਬਹੁਤ
ਹਾਂਜੀ,
ਇੱਕ ਆਹ ਚੀਜ਼ ਦਿਖਾ ਦੇ।
ਸਾਰੀ ਕਲੈਕਸ਼ਨ ਮਿਲ ਜੂਗੀ ਦੇਖਣ ਨੂੰ।
ਇਹ ਵੀ 850 ਦਾ ਪਿਓਰ ਦੁਪੱਟਾ।
ਇੱਕ ਆਹ ਮਿਲ ਜਾਏਗੀ ਆਈਟਮ ਆਪਣੇ ਲਵੇ ਜਾਮ ਕਾਟਨ ਦੇ ਵਿੱਚ,
ਜਾਮ ਕਾਟਨ। ਠੀਕ ਆ ਜੀ।
ਬੋਟਮ ਪਲੇਨ ਆ ਜਾਂਦੀ ਹੈ ਇਹਦੀ,
ਲਓ ਜੀ।
ਦੁਪੱਟਾ ਪਿਓਰ ਦਾ ਇਹਦੇ ਨਾਲ।
ਠੀਕ ਆ ਜੀ।
ਆਹ ਦੇਖੋ,
ਲਓ ਜੀ।
ਇੱਕ ਆਹ ਡਿਜ਼ਾਈਨ ਮਿਲ ਜਾਏਗਾ ਇਹਦੇ ਵਿੱਚ।
ਬਹੁਤ ਜ਼ਿਆਦਾ।
ਹਾਂ, ਕਲੈਕਸ਼ਨ ਤਾਂ ਬਹੁਤ ਆ ਜੀ। ਲਓ ਜੀ।
ਆਹ ਲਓ,
ਲਓ ਜੀ।
ਇਹ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ, ਰੰਗ ਪਿਆਰੇ ਬਹੁਤ ਆ।
ਹਾਂਜੀ।
ਇਹ 'ਚ ਕਲਰ ਮਿਲ ਜਾਣਗੇ, ਚਾਰ ਚਾਰ ਕਲਰ ਨੇ ਇਹਨਾਂ 'ਚ। ਆਹ ਦੇਖੋ,
ਇਹ 900 ਰੁਪਏ ਚ ਲਾਵਾਂਗੇ।
ਹਰ ਆਰਟੀਕਲ 'ਤੇ ਚਾਰ ਚਾਰ
900। ਲਓ ਜੀ।
ਇਹ 900 ਦੀ ਰੇਂਜ ਦੇ ਵਿੱਚ ਆ, ਤੁਸੀਂ
ਕਲਰ।
ਠੀਕ ਆ ਜੀ।
ਆਓਗੇ ਤਾਂ ਹੋਰ ਮਾਨ ਤਾਨ ਹੋਊਗਾ ਤੁਹਾਡਾ।
ਆ ਲਓ, ਇੱਕ ਆਹ ਦੇਖੋ ਜੀ,
ਠੀਕ ਆ ਜੀ।
ਇੱਕ ਆਹ ਆ ਗਿਆ ਇਹਦੇ ਵਿੱਚ, ਇਹ ਵੀ ਸ਼ਿਮਰ ਚ ਲਾਈਟ ਚਾਰਟ।
ਆਹ ਡਿਜ਼ਾਈਨ ਵਾਧੂ ਪਿਆ।
ਆਹ ਲਓ,
ਓਕੇ ਓਕੇ। ਲਓ ਜੀ।
ਆ ਲਓ, ਵੀਡੀਓ ਬਣਾਈ ਚਲੋ। ਆ ਲਓ, ਸਾਰੇ ਡਿਜ਼ਾਈਨ ਸੋਹਣੇ ਹੋਣਗੇ।
ਲਓ ਜੀ। ਠੀਕ ਆ ਜੀ।
ਆਹ ਲਓ, ਇੱਕ ਆਹ ਡਿਜ਼ਾਈਨ ਆ।
ਬੈਕ ਲੈਣਾ।
ਆਹ ਦੇਖੋ,
ਠੀਕ ਹੈ ਜੀ।
ਆਹ ਮੁੰਡੇ ਇੱਕ ਖੋਲ ਕੇ ਦਿਖਾ ਦੇ ਵੀ ਵਧੀਆ ਸਕੀਮ ਵਾਲਾ ਵਧੀਆ। ਇੱਥੇ ਲੈਸ ਮਿਲੂ 30% ਵਧੀਆ।
ਓਕੇ ਜੀ।
ਦੁਪੱਟਾ ਪਿਓਰ ਇਹਦੇ ਨਾਲ। ਆਹ ਲਓ।
ਲਓ ਜੀ।
ਡਿਜ਼ਾਈਨ ਇੱਕ ਤੋਂ ਇੱਕ ਵਧੀਆ ਮਿਲੂਗੀ।
ਜਾਮ ਕਾਟਨ ਚ।
ਠੀਕ ਆ ਜੀ।
ਦੁਪੱਟਾ ਪਿਓਰ ਇਹਦੇ ਨਾਲ ਵਧੀਆ, ਆ ਦੇਖ।
ਓਕੇ।
2.5 ਮੀਟਰ ਕੱਟ।
ਠੀਕ ਆ ਜੀ।
ਓਕੇ।
ਹਾਂਜੀ।
ਆ ਦੇਖੋ ਜੀ,
ਆਪਣੇ ਕੋਲ ਪੈਂਟਾਂ ਸ਼ਰਟਾਂ ਦੀ ਬਹੁਤ ਵੈਰਾਈਟੀ ਹੈ, ਓਨਲੀ 100 ਰੁਪਏ ਹੀ।
ਠੀਕ ਆ ਜੀ।
ਲੈਣ ਦੇਣ ਨੂੰ ਆਪਣੇ ਕੋਲੇ 100, 150, 200, 250, 300, 500, 800, 1000, ਜਿੰਨੇ ਵਾਲੀ ਕਹੋਗੇ ਸਾਰੀਆਂ ਮਿਲਣਗੀਆਂ ਜੀ ਆਪਣੇ ਕੋਲੇ।
ਹਾਂਜੀ ਹਾਂਜੀ। ਮਤਲਬ ਸਟਾਰਟਿੰਗ 100 ਤੋਂ ਹੋ ਜਾਂਦੀ ਹੈ।
ਸਟਾਰਟਿੰਗ 100 ਰੁਪਏ ਤੋਂ ਹੋ ਜਾਂਦੀ ਹੈ। ਲੈਣ ਦੇਣ ਵਾਲੀ ਸ਼ਰਟ ਲੈਣੀ ਹੈ, ਉਹ ਵੀ 50 ਰੁਪਏ, ਇਕੱਲੀ 50 ਰੁਪਏ।
ਓਕੇ ਓਕੇ। ਠੀਕ ਆ ਜੀ।
ਪੈਂਟਾਂ ਸ਼ਰਟਾਂ, ਕੁੜਤੇ ਪਜਾਮੇ, ਲੇਡੀ ਸੂਟ ਵਗੈਰਾ ਸਾਰੇ ਆਪਣੇ ਕੋਲ ਹੁੰਦੇ ਨੇ ਜੀ।
ਓਕੇ ਓਕੇ।
ਜੇ ਮਰਜ਼ੀ ਪਹੁੰਚੋ, ਐਤਵਾਰ ਨੂੰ ਵੀ ਆਪਣੀ ਦੁਕਾਨ ਖੁੱਲ੍ਹੀ ਹੁੰਦੀ ਹੈ ਜੀ।
ਠੀਕ ਆ ਜੀ। ਲਓ ਜੀ।
ਤੌਲੀਏ, ਕੰਬਲ, ਜਿਹੜੀ ਚੀਜ਼ ਮੰਗੋਗੇ ਤੁਹਾਨੂੰ ਹਰ ਚੀਜ਼ ਹਾਜ਼ਰ ਮਿਲੇਗੀ।
ਠੀਕ ਆ ਜੀ।
ਹਾਂਜੀ।
ਲਓ ਜੀ।
ਆ ਦਿਖਾ ਦੇ ਮਸਲੀਨ ਦੁਪੱਟਾ ਦਿਖਾ ਦੇ, ਆ ਦਿਖਾ ਦੇ।
ਤੇ ਇੱਕ ਵਾਰ ਆਪਣੀ ਸ਼ਾਪ ਦਾ ਐਡਰੈਸ ਬੋਲ ਦਿਓ।
ਸਾਗਰ ਸੂਟ ਸ਼ਾਪ, ਮਲੇਰਕੋਟਲਾ, ਨਾਮੇ ਦੀ
ਆਪਣਾ ਸਾਗਰ ਸ਼ਾਪ, ਮਲੇਰਕੋਟਲਾ, ਨਾਮੇ ਦੀ ਹੱਟੀ, ਤੇਲੀਆ ਬਿਹਾਰੀ, ਜ਼ਰੂਰ ਪਹੁੰਚੋ ਜੀ।
ਠੀਕ ਆ ਜੀ। ਠੀਕ ਆ ਜੀ।
ਨੇੜੇ ਗੋਪਾਲ ਬਾਗ ਮੰਦਰ ਹੀ।
ਨੇੜੇ ਗੋਪਾਲ
ਠੀਕ ਆ ਜੀ। ਲਓ ਜੀ।
ਇੱਕ ਨੇ ਬੋਲਣਾ ਨਹੀਂ ਪੂਰਾ।
ਹਾਂਜੀ।
500 ਰੁਪਏ ਦਾ ਦੁਪੱਟਾ ਸੂਟ ਹੈ ਜੀ, ਵਧੀਆ,
ਠੀਕ ਆ ਜੀ। ਆ 500 ਦਾ ਜੀ।
ਸਵੇਰੇ ਆਪਣੀ ਦੁਕਾਨ ਖੁੱਲ੍ਹ ਜਾਂਦੀ ਹੈ ਜੀ 9 ਵਜੇ।
ਬਹੁਤ ਵਧੀਆ ਸੂਟ ਹੈ ਜੀ।
ਠੀਕ ਆ ਜੀ।
ਆਹ ਦੇਖੋ, 500 ਰੁਪਏ ਦਾ ਦੁਪੱਟਾ ਸੂਟ ਹੈ ਮਸਲੀਨ ਦਾ।
ਲਓ ਜੀ, 500 ਰੁਪਏ ਦਾ। ਠੀਕ ਆ ਜੀ।
ਮੈਂ ਤੁਹਾਡੇ ਮਾਈਕ ਤਾਂ ਲੱਗੇ,
ਆਹ ਦੇਖੋ ਜੀ,
ਬਾਕੀ ਬਾਹਰੋਂ ਦਿਖਾ ਦਿਓ।
ਮਾਈਕ ਤਾਂ ਲੱਗੇ।
ਚੱਲ ਮੈਂ ਫੜੋ
ਰੰਗੋਲੀ ਸੂਟ 300 ਰੁਪਏ ਦੇ ਵਿੱਚ, ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਮਿਲ ਜੂਗੀ ਜੀ ਸਾਰੀ।
ਓਕੇ ਜੀ। ਠੀਕ ਆ ਜੀ।
ਦੇਖੋ, ਆਹ ਲਓ ਜੀ,
ਠੀਕ ਆ ਜੀ। ਲਓ ਜੀ, ਆਹ 300 ਰੁਪਏ ਦੇ ਵਿੱਚ ਤੁਹਾਨੂੰ ਰੰਗੋਲੀ ਸੂਟ ਵੀ ਮਿਲ ਜੂਗਾ।
ਇਹ ਤੁਹਾਨੂੰ ਰੰਗੋਲੀ ਸੂਟ ਮਿਲੂਗਾ ਸਿਰਫ 300 ਰੁਪਏ ਦੇ ਵਿੱਚ।
ਠੀਕ ਆ ਜੀ।
ਦੁਪੱਟਾ ਸੂਟ ਕਾਟਨ ਦੁਪੱਟੇ ਆ,
ਦੁਪੱਟਾ ਸੂਟ ਆ ਜੀ, ਕਾਟਨ ਦੁਪੱਟਾ,
ਓਕੇ ਓਕੇ ਜੀ।
ਕਾਟਨ ਦੁਪੱਟਾ ਸੂਟ ਵੀ 300 ਰੁਪਏ ਦਾ।
ਆ ਵੀ 300 ਦਾ ਜੀ।
ਠੀਕ ਆ ਜੀ।
5 ਮੀਟਰ ਸੂਟ ਹੈ, ਲਾਲ ਦੁਪੱਟਾ,
ਆ ਦੇਖੋ ਜੀ, 5 ਮੀਟਰ ਸੂਟ ਆ ਜੀ, ਨਾਲ ਦੁਪੱਟਾ ਗਾ,
ਹਾਂਜੀ ਹਾਂਜੀ।
ਸਿਰਫ 300 ਰੁਪਏ ਦੇ ਅੰਦਰ।
300 ਰੁਪਏ ਦੇ ਵਿੱਚ ਹੀ ਮਿਲੇਗਾ ਜੀ।
ਠੀਕ ਆ ਜੀ।
ਖੀਮ ਖਾਮ ਦਾ ਸੂਟ, ਮੈਚਿੰਗ ਦਾ ਸੂਟ 500 ਰੁਪਏ ਦਾ।
ਇੱਕ ਆਪਣੇ ਕੋਲੇ ਆ ਖੀਨ ਖਾਫ ਸੂਟ ਆ ਗਏ,
ਖੀਨ ਖਾਬ ਦਾ ਜੀ। ਲਓ ਜੀ, ਖੀਨ ਖਾਬ ਦਾ ਸੂਟ
ਹਾਂਜੀ,
ਖੀਨ ਖਾਫ ਸੂਟ ਆ ਗਿਆ ਜੀ ਮੈਚਿੰਗ 500 ਰੁਪਏ ਦਾ।
500 ਰੁਪਏ ਦਾ ਜੀ। ਠੀਕ ਆ। ਲਓ ਜੀ, ਖੀਨ ਖਾਬ ਦਾ 500 ਰੁਪਏ ਦਾ।
ਆ ਦੇਖੋ
ਆਹ ਦੇਖੋ ਜੀ,
ਬਾਕੀ ਇਹ 'ਚ ਵੀ ਤੁਹਾਨੂੰ ਕਲਰ ਆਪਸ਼ਨ ਬਹੁਤ ਮਿਲ ਜੂ ਨਾ।
ਜੀ, ਇਹਦੇ ਵਿੱਚ ਕਲਰ ਦੇਖੋ ਜੀ ਮਿਲਣਗੇ ਤੁਹਾਨੂੰ।
ਲਓ ਜੀ, ਆਹ ਖੀਨ ਖਾਬ ਦਾ ਸੂਟ ਤੁਹਾਨੂੰ 500 ਰੁਪਏ ਦਾ ਮਿਲ ਜਾਣਾ ਜੀ।
ਆਹ ਲਓ, ਕਲਰ ਆਪਸ਼ਨ ਬਹੁਤ ਆ ਜੀ। ਬਾਕੀ ਜਿਸ ਤਰ੍ਹਾਂ ਦਾ ਤੁਸੀਂ ਆਓਗੇ, ਸਾਡੀ ਸ਼ਾਪ ਤੇ ਪਹੁੰਚੋਗੇ, ਤੁਹਾਡਾ ਉਸ ਤਰ੍ਹਾਂ ਦਾ ਅਸੀਂ ਮਾਣ ਤਾਣ ਕਰਾਂਗੇ ਵੀ ਜੀ।
ਠੀਕ ਹੈ। ਹਾਂਜੀ ਹਾਂਜੀ। ਠੀਕ ਆ ਜੀ।
ਆਹ ਲੀਲਣ ਦਾ ਸੂਟ ਹੈ ਜੀ 250 ਰੁਪਏ ਦੇ ਅੰਦਰ।
ਲਓ ਜੀ।
ਸਾਡੇ ਕੋਲੇ ਵੈਰਾਈਟੀ ਇੰਨੀ ਆ ਜੀ, ਅਸੀਂ ਤੁਹਾਨੂੰ ਪੂਰੀ ਦਿਖਾ ਵੀ ਨਹੀਂ ਸਕਦੇ ਨਾ ਜੀ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹਾਂਜੀ
ਲਓ ਜੀ। ਤੇ ਬਾਕੀ ਖੀਨ ਖਾਬ ਦੇ ਸੂਟ ਹੋ ਗਏ ਨਾ ਸਾਰੇ, ਰੰਗੋਲੀ ਸੂਟ, ਸਾਰੀ ਤਰ੍ਹਾਂ ਹਰ ਤਰ੍ਹਾਂ ਦੀ ਕਲੈਕਸ਼ਨ ਤੁਹਾਨੂੰ ਮਿਲ ਜੂ।
ਹਾਂਜੀ, ਹਰ ਤਰ੍ਹਾਂ ਦੀ ਕਲੈਕਸ਼ਨ ਮਿਲੂਗੀ ਜੀ ਤੁਹਾਨੂੰ।
ਹਾਂਜੀ।
ਜਿਵੇਂ ਪਿਓਰ ਦੁਪੱਟਾ, ਪਿਓਰ ਸੂਟ ਆ ਗਏ ਜੀ,
ਆਹ ਮੋਰਨੀ
ਠੀਕ ਹੈ ਜੀ।
ਕਰੇਬ ਆ ਗਈ, ਮੋਰਨੀ, ਸਾਰਾ ਕੁਝ।
ਵਰਗੇ।
ਆ ਦੇਖੋ ਜੀ, ਚਾਕਲੇਟ ਦੇ ਵਿੱਚ ਤੁਹਾਨੂੰ ਮੋਰਨੀ ਵੀ ਮਿਲੂ, ਪਿਓਰ ਦੁਪੱਟੇ 'ਚ ਵੀ ਮੋਰਨੀ ਮਿਲੂਗੀ ਜੀ।
ਹਾਂਜੀ ਹਾਂਜੀ ਹਾਂਜੀ।
ਕਿੱਧਰ ਨੂੰ ਖੁੱਲੂਗਾ ਇਹ?
ਤੇ ਬਾਕੀ ਬਹੁਤ ਕਲੈਕਸ਼ਨ ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ। ਤੇ
ਆਹ ਦੇਖੋ ਜੀ, ਚਾਕਲੇਟ ਸਿਮਰ ਦੇ ਵਿੱਚ ਤੁਹਾਨੂੰ ਮੋਰਨੀ ਮਿਲੂ, ਪਿਓਰ ਦੁਪੱਟੇ ਦੇ ਵਿੱਚ ਵੀ ਤੁਹਾਨੂੰ ਮੋਰਨੀ ਮਿਲੂਗੀ ਜੀ।
ਲਓ ਜੀ। ਠੀਕ ਆ ਜੀ। ਲਓ ਜੀ।
ਆਹ ਲਓ,
ਆਹ ਦੇਖੋ ਜੀ ਦੁਪੱਟਾ,
ਠੀਕ ਆ ਜੀ।
ਆਹ ਦੁਪੱਟਾ ਦੇਖੋ ਜੀ।
2.5 ਮੀਟਰ ਦਾ ਦੁਪੱਟਾ, 5 ਮੀਟਰ ਦਾ ਸੂਟ, ਬਾਜੂ ਵਰਕ।
ਲਓ ਜੀ, ਦੇਖੋ ਦੁਪੱਟਾ, ਖੁੱਲਾ ਡੁੱਲਾ ਦੁਪੱਟਾ ਜੀ। ਆਹ ਦੇਖੋ।
ਓਕੇ ਜੀ। ਲਓ ਜੀ।
ਹਾਂਜੀ, ਲੈ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਆਹ ਦੇਖੋ,
ਲਓ ਜੀ।
ਦੇਖੋ।
ਠੀਕ ਹੈ ਜੀ।
ਠੀਕ ਹੈ ਵੀਰੇ, ਆ ਨਾਲ ਦੁਪੱਟਾ ਆ ਗਿਆ।
ਓਕੇ ਜੀ। ਲਓ ਵੀ ਅੱਜ ਤੁਹਾਨੂੰ ਦਿਖਾਏ ਆਪਾਂ ਸ਼ਹਿਰ ਮਲੇਰਕੋਟਲੇ ਦੇ ਸੋਹਣੇ ਸੋਹਣੇ ਸੂਟ ਤੇ ਕਲੈਕਸ਼ਨ ਤੁਹਾਨੂੰ ਬਹੁਤ ਮਿਲ ਜੂ ਇਹਨਾਂ ਕੋਲੋਂ।
ਓਨਲੀ 500 ਰੁਪਏ।
500 ਰੁਪਏ। ਓਕੇ ਓਕੇ ਆ ਲਓ ਜੀ, ਇਹ 500 ਰੁਪਏ ਆ।
ਇੱਥੇ ਨਵੇਂ ਫੋਟੋ ਹੈ ਜੀ।
ਤੇ ਆਹ ਵਾਲੇ?
ਔਰ ਗੰਜਾ ਸ਼ਿਮਰ,
ਆ ਕੀ ਰੇਂਜ ਜੀ?
ਆ ਨਵੇਂ
ਇਹ 350 ਰੁਪਏ ਦੇ ਅੰਦਰ।
ਲਓ ਜੀ, ਆਹ ਸਾਡੇ 350 ਰੁਪਏ।
350 ਰੁਪਏ।
ਠੀਕ ਆ ਜੀ।
ਇੱਧਰਲੇ ਪਾਸੇ ਹੈ, ਮੈਂ ਉਹੀ ਕਹਿੰਦੀ ਫੋਟੋ ਦੀ ਚੋਣੀ ਹੈ।
ਲਓ ਜੀ,
ਲੰਬੀ
50 ਰੁਪਏ।
350 ਰੁਪਏ ਓਨਲੀ, 350, 350, 350।
ਆ ਚਾਕਲੇਟ ਦਾ ਸੂਟ 400 ਰੁਪਏ ਦੇ ਅੰਦਰ।
ਠੀਕ ਆ ਜੀ। ਕਿਹੜਾ ਜੀ?
ਆ ਚਾਕਲੇਟ ਦਾ ਸੂਟ 400 ਰੁਪਏ ਦੇ ਅੰਦਰ,
ਚਾਕਲੇਟ 400 ਰੁਪਏ, ਪਲੇਨ
ਆਹ 400 ਰੁਪਏ
ਸਿਮਰ
ਸੂਟ ਪੂਰਾ
ਆ।
ਚਾਕਲੇਟ
5 ਮੀਟਰ ਹੀ।
ਠੀਕ ਆ ਜੀ।
ਆ ਕਿੰਨੇ ਦਾ?
ਕਰਸ਼ ਮਿਲ ਜੇਗਾ ਜੀ।
ਆ ਕਿੰਨੇ ਦਾ?
ਕ੍ਰਸ਼।
ਪੂਰਾ 400 ਰੁਪਏ ਦਾ ਜੀ।
ਓਕੇ, thanks.
ਆ ਕ੍ਰਸ਼ 350 ਰੁਪਏ ਦਾ।
ਓਕੇ, ਠੀਕ ਆ ਜੀ।
ਜਿਹੜਾ ਮਰਜ਼ੀ ਲਵੋ ਜੀ, 400 ਰੁਪਏ।
ਠੀਕ
ਮੇਨ ਆਪਣੇ ਕੋਲ ਪਲੇਨ ਸੂਟ ਸਟਾਰਟ ਹੋ ਜਾਏਗਾ ਜੀ 200 ਰੁਪਏ ਦੇ ਚ।
ਠੀਕ ਆ ਜੀ।
ਹਾਂਜੀ, ਪ੍ਰਿੰਟ ਸੂਟ 150 ਤੋਂ, ਪਲੇਨ ਸੂਟ 200 ਰੁਪਏ ਤੋਂ ਹੀ, ਬਾਕੀ ਕਢਾਈਆਂ ਵਾਲੇ ਸੂਟ ਵੀ 250 ਤੋਂ ਆਪਣੇ ਕੋਲ ਸਟਾਰਟਿੰਗ ਹੈ ਜੀ।
ਲਓ ਜੀ। ਓਕੇ, ਠੀਕ ਆ ਜੀ।
ਯਾ ਯਾ
ਹਾਂਜੀ, ਆਹ ਲੈ ਲਓ, ਓਨਲੀ 300 ਰੁਪਏ।
ਲਓ ਜੀ, ਆਹ 300 ਰੁਪਏ।
300 ਰੁਪਏ, ਲੁੱਟ ਲਓ, ਮੇਲਾ ਲੱਗ ਗਿਆ ਜੀ।
ਯਾ।
ਠੀਕ ਆ ਜੀ।
ਇਹ ਤੇ ਖੁੱਲੀ ਸੇਲ, ਆਉਣ ਵਾਲਿਆਂ ਦਾ ਖੁੱਲਾ ਸਵਾਗਤ।
ਹਾਂ ਜੀ ਹਾਂ। ਠੀਕ ਆ ਜੀ।
ਬਾਜੀ।
ਬੇਨਤੀ ਆ, ਆਉਣ ਵਾਲਿਆਂ ਦਾ ਖੁੱਲਾ ਸਵਾਗਤ ਕੀਤਾ ਜਾਊਗਾ। ਬੱਚਿਆਂ ਨੂੰ ਗੋਲੀਆਂ ਟੌਫੀਆਂ ਵੰਡੀਆਂ ਜਾਣਗੀਆਂ ਈਦ ਦੀ ਖੁਸ਼ੀ ਤੇ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਸਾਰਿਆਂ ਨੂੰ ਇੱਕ ਦੂਜੇ ਨੂੰ ਮਿਲ ਜੁਲ ਕੇ ਟੋਲੇ ਬੰਨ੍ਹ ਕੇ ਆਓ ਤਾਂ ਕਿ ਪਤਾ ਲੱਗੇ ਆ ਸੇਲ ਕਿੱਥੇ ਲੱਗੀ ਹੋਈ ਆ।
ਠੀਕ ਆ ਜੀ। ਠੀਕ ਹੈ।
ਤੇਲੀ ਵਾਲਾ ਬਾਜ਼ਾਰ, ਨਾਮੇ ਦੀ ਦੁਕਾਨ, ਨੀਅਰ ਗੋਪਾਲ ਭਵਨ ਮੰਦਰ।
ਠੀਕ ਆ ਜੀ।
ਹੱਟੀ ਆ ਜਾਓ ਜਲਦੀ, ਸੂਟਾਂ ਦੀ ਸੇਲ ਲੱਗੀ ਹੋਈ ਹੈ।
ਹਾਂਜੀ।
ਚਾਕਲੇਟ ਸੂਟ, ਸਿਮਰ ਦੇ ਸੂਟ, ਔਰਗੰਜਾ,
ਠੀਕ ਆ ਜੀ।
ਔਰਗੰਜਾ, ਸਾਰੀ ਚੀਜ਼ਾਂ ਮਿਲਣਗੀਆਂ ਤੁਹਾਨੂੰ, ਹਰ ਚੀਜ਼ਾਂ ਸਸਤੀਆਂ ਮਿਲਣਗੀਆਂ, ਰੇਟ ਘੱਟ ਰੇਟਾਂ ਤੇ ਮਿਲਣਗੀਆਂ।
ਓਕੇ ਸਰ।
ਮਲੇਰਕੋਟਲਾ ਤੇਲੀਆਂ ਦਾ ਬਾਜ਼ਾਰ, ਨੇੜੇ ਗੋਪਾਲ ਭਵਨ ਮੰਦਰ ਰੋਡ, ਛੇਤੀ ਤੇ ਛੇਤੀ ਪਹੁੰਚੋ।
ਠੀਕ ਆ ਜੀ।
ਔਰ ਮਾਲ ਸੰਡੇ ਨੂੰ ਦੁਕਾਨ ਖੁੱਲ੍ਹੀ ਹੋਊਗੀ, ਹਰ ਟਾਈਮ ਦੁਕਾਨ ਖੁੱਲ੍ਹੀ ਹੁੰਦੀ ਹੈ ਜੀ।
ਠੀਕ ਆ ਜੀ।
ਰਾਤ ਨੂੰ 8 ਵਜੇ ਤੱਕ ਸ਼ਾਪ ਖੁੱਲ੍ਹੀ ਹੈ ਜੀ।
ਓਕੇ ਜੀ।
ਹਾਂਜੀ, ਸੁਬਾਹ 9 ਵਜੇ ਖੁੱਲ੍ਹ ਜਾਂਦੀ, 8 ਵਜੇ ਰਾਤ ਨੂੰ ਬੰਦ ਹੁੰਦੀ ਹੈ ਜੀ।
ਓਕੇ ਓਕੇ ਜੀ।
ਹਾਂਜੀ, ਵਰਾਇਟੀਆਂ ਸਸਤੀਆਂ ਮਿਲਣਗੀਆਂ।
ਠੀਕ ਹੈ।
ਫੋਨ ਨੰਬਰ 93163 50860। ਦੂਸਰਾ ਨੰਬਰ ਕਾਲੂ ਜੀ ਦਾ 78850 78 88 66 2677।
ਹਾਂਜੀ। ਠੀਕ ਆ ਜੀ।
ਇਹ ਨੰਬਰ ਨੋਟ ਕਰ ਲਓ, ਮਲੇਰਕੋਟਲੇ ਦਾ ਨੰਬਰ ਹੈ ਜੀ।
ਬਾਕੀ ਨੰਬਰ ਆਪਾਂ ਸਕਰੀਨ 'ਤੇ ਚਲਾ ਦਾਂਗੇ, ਕੋਈ ਗੱਲ ਨਹੀਂ ਜੀ।
ਹਾਂ ਹਾਂ।
ਆ ਕਰਦੀ ਆ ਕੁੜੀ ਬਣਾ ਨਾਲ।
ਆਪਣੀ ਦੁਕਾਨ ਦੀ ਲੋਕੇਸ਼ਨ ਹੈ ਜੀ ਗੋਪਾਲ ਭਵਨ ਮੰਦਰੀ, ਨੇੜੇ ਤੇਲੀਆ ਬਾਜ਼ਾਰ, ਨਾਮੇ ਦੀ ਹੱਟੀ।
ਆ ਜਾ ਬੇਟੇ, ਆ ਜਾਓ, ਪੁੱਤ, ਅੰਦਰ ਆ ਜਾਓ 2 ਮਿੰਟ ਅੰਦਰ ਆ ਜਾਓ।
ਲੰਘਿਓ ਲੰਘਿਓ।
ਆ ਜਾਓ, ਆ ਜਾਓ ਪੁੱਤ, 2 ਮਿੰਟ ਅੰਦਰ ਆ ਜਾਓ।
ਇੱਧਰ ਮੂੰਹ ਕਰੋ।
ਨਾ ਸੂਟ ਵੀ ਲੈ ਲਓ, ਕੋਈ ਨਹੀਂ ਜੀ।
ਆ ਜਾ ਬੇਟੇ, ਲੰਘ ਗਿਆ ਪੁੱਤ, ਲੰਘ ਗਿਆ।
ਆ ਟਾਪ।
ਆ ਲਓ।
ਤੇ ਲਓ ਜੀ, ਨਾਲ ਹੀ ਇਹਨਾਂ ਦੀ ਆਹ ਸ਼ੌਪ ਆ ਨਾ, ਤੇ ਦੋ ਸ਼ੌਪ ਨੇ ਇਹਨਾਂ ਦੀ ਇੱਥੇ, ਤੇ ਇੱਥੋਂ ਵੀ ਤੁਹਾਨੂੰ ਬਹੁਤ ਸਾਰੀ ਜਿਹੜੀ ਕਲੈਕਸ਼ਨ ਉਹ ਮਿਲ ਜੂ ਸੂਟਾਂ ਦੀ ਦੇਖਣ ਨੂੰ। ਤੇ ਉਹ ਸਾਹਮਣੇ ਹੈਗੀ ਨਾਮੇ ਦੀ ਹੱਟੀ, ਨਾਲ ਹੀ ਆਹ ਸ਼ੌਪ ਇਹਨਾਂ ਦੀ ਆ। ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਦੇ ਸੋਹਣੇ ਸੋਹਣੇ ਸੂਟ ਬਿਲਕੁਲ ਸਸਤੇ ਰੇਟਾਂ 'ਤੇ ਦਿਖਾਇਆ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਜੀ। ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।